ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਸਲਾਮ ਜੀ। ਮੈਂ ਗੁਰਿੰਦਰ ਮਕਨਾ।
ਮੈਂ ਪਰਮਜੀਤ ਕੌਰ।
ਤੇ ਸਾਡੇ ਦੋਵਾਂ ਵੱਲੋਂ ਤੁਹਾਡਾ ਅੱਜ ਸਵਾਗਤ ਹੈ ਫਿਰ ਤੋਂ ਦਾ gurindermaknashow ਦੇ ਵਿੱਚ। ਜਿਵੇਂ ਕਿ ਹਰ ਵਾਰ ਅਸੀਂ ਕੋਈ ਨਾ ਕੋਈ ਚੰਗੀ ਜਾਣਕਾਰੀ, ਕੋਈ ਚੰਗੀ ਕਹਾਣੀ, ਕਿਸੇ ਚੰਗੇ ਇਨਸਾਨ ਦੇ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ, ਜਿਨ੍ਹਾਂ ਜ਼ਿੰਦਗੀ ਨੂੰ ਇੱਕ ਮਾਇਨੇ ਦਿੱਤੇ ਨੇ, ਜਿਨ੍ਹਾਂ ਜ਼ਿੰਦਗੀ 'ਚ ਮਿਹਨਤ ਕਰਕੇ ਇੱਕ ਮੁਕਾਮ ਹਾਸਲ ਕੀਤਾ ਸੀ। ਤੇ ਅੱਜ ਮੈਂ ਸੋਚ ਰਿਹਾ ਕਿ ਪਹਿਲਾਂ ਤਾਂ ਤੁਹਾਡਾ ਸ਼ੁਕਰਾਨਾ ਕਰਨਾ ਕਿ ਤੁਸੀਂ ਪਿਛਲੀ ਵਾਰੀ ਸਾਡੇ ਸ਼ਹੀਦ ਆਜ਼ਮ bhagatsingh ਜੀ ਦੀ ਸ਼ੇਰ ਮਾਂ, ਸ਼ੇਰਨੀ ਮਾਂ ਵਿਦਿਆਵਤੀ ਜੀ ਦੇ ਬਾਰੇ ਜਿਹੜਾ ਪ੍ਰੋਗਰਾਮ ਸੀ ਉਸ ਨੂੰ ਬਹੁਤ ਸਰਾਹਨਾ ਦਿੱਤੀ, ਤੁਸੀਂ ਪਿਆਰ ਦਿੱਤਾ, ਮੁਹੱਬਤ ਦਿੱਤੀ, ਤੁਹਾਡੀ ਮੁਹੱਬਤ ਦਾ ਸ਼ੁਕਰੀਆ। ਤੇ ਅੱਜ ਇਸੇ ਮੁਹੱਬਤ ਦੇ ਸਿਲਸਿਲੇ ਨੂੰ
ਅੱਜ ਕਿਹਦੇ ਬਾਰੇ ਦੱਸ ਰਹੇ ਹੋ ਤੁਸੀਂ?
ਅੱਜ ਮੈਂ ਸੋਚ ਰਿਹਾ ਜੀ ਕਿ ਸਾਡੇ ਇਤਿਹਾਸ ਦੇ ਵਿੱਚ ਨਾ, ਸਾਡੇ ਲੋਕਾਂ ਦੇ ਵਿੱਚ ਦੇਸ਼ ਭਗਤਾਂ ਬਾਰੇ, ਸ਼ਹੀਦਾਂ ਬਾਰੇ ਤੇ ਬਹੁਤ ਸਾਰੀ ਜਾਣਕਾਰੀ ਆ, ਪਰ ਜਿਹੜੀਆਂ ਬੀਬੀਆਂ DeshBhagat ਸਨ, ਜਿਨ੍ਹਾਂ ਨੇ ਆਪਣੀ ਕੁਰਬਾਨੀ ਦਿੱਤੀ, ਜਿਨ੍ਹਾਂ ਨੇ ਆਪਣਾ ਜੀ ਜਾਨ ਸਾਰਾ ਇਕਜੁੱਟ ਕਰਕੇ ਦੇਸ਼ ਦੇ ਸੰਗਰਾਮ, ਸੁਤੰਤਰਤਾ ਸੰਗਰਾਮ ਦੇ ਵਿੱਚ ਪਾਇਆ ਸੀ ਹਿੱਸਾ, ਉਹਨਾਂ ਨੂੰ ਕੋਈ ਜਾਣਦਾ ਨਹੀਂ, ਉਹ ਅੱਖੋਂ ਪਰੋਖੇ ਹੋ ਗਏ ਨੇ, ਬਹੁਤ ਘੱਟ ਨਾਂ ਲਿਆ ਜਾਂਦਾ, ਨਾ ਉਹਨਾਂ ਦੇ ਨਾਂ ਤੇ ਕੋਈ ਮੇਲਾ ਕਰਾਇਆ ਜਾਂਦਾ, ਨਾ ਉਹਨਾਂ ਦਾ ਕਿਤੇ ਇਤਿਹਾਸ ਜ਼ਿਕਰ ਆਉਂਦਾ।
ਹਾਂਜੀ। ਹਾਂਜੀ। ਹਾਂਜੀ।
ਤੇ ਕਿਉਂ ਨਾ ਅਸੀਂ ਆਪਣਾ ਫਰਜ਼ ਸਮਝ ਕੇ ਪੰਜਾਬ ਦੀਆਂ ਉਹਨਾਂ ਮਹਾਨ ਹਸਤੀਆਂ, ਉਹਨਾਂ ਦੇਸ਼ ਦੀਆਂ ਹਸਤੀਆਂ ਨੂੰ, ਬੀਬੀਆਂ ਨੂੰ, ਜਿਨ੍ਹਾਂ ਨੇ ਘਰ ਵੀ ਸੰਭਾਲੇ, ਪਰਿਵਾਰ ਵੀ ਸੰਭਾਲੇ ਤੇ ਜਿਨ੍ਹਾਂ ਨੇ ਦੇਸ਼ ਵੀ ਸੰਭਾਲਣ ਦੀ ਕੋਸ਼ਿਸ਼ ਕੀਤੀ, ਆਪਣਾ ਮਰਦਾਂ ਵਾਂਗ, ਸ਼ੇਰਨੀਆਂ ਵਾਂਗ ਲੜ ਕੇ ਦੇਸ਼ ਲਈ ਕੁਰਬਾਨੀਆਂ ਦਿੱਤੀਆਂ, ਤੇ ਉਹਨੇ ਹੀ ਇੱਕ ਸ਼ੇਰਨੀ, ਇੱਕ ਸ਼ੀਹਣੀ, ਇੱਕ ਕੁਰਬਾਨੀ ਦੀ ਮੂਰਤ ਇੱਕ ਬੀਬੀ ਹੈ, BibiGulabKaur ਬਖਸ਼ੀਵਾਲ।
ਹਾਂਜੀ। ਅੱਛਾ ਜੀ।
ਜਾਣਦੇ ਹੋ ਤੁਸੀਂ, ਸੁਣਿਆ ਕਦੀ ਨਾਂ ਕਿ ਨਹੀਂ?
ਨਾਮ ਸੁਣਿਆ ਤਾਂ ਹੈ ਪਰ ਇੰਨਾ ਜ਼ਿਆਦਾ ਨਹੀਂ ਪਤਾ ਉਹਨਾਂ ਬਾਰੇ ਕਿ ਉਹਨਾਂ ਦੀ ਕੀ ਕੀ ਉਹਨਾਂ ਨੇ ਕੁਰਬਾਨੀਆਂ ਕੀਤੀਆਂ।
ਹਾਂ ਹਾਂ, ਜਿਹੜੇ ਲੋਕ ਜਲੰਧਰ ਜਾਂ DeshBhagat ਹਾਲ ਜਲੰਧਰ ਜਾਂ ਥੋੜ੍ਹਾ ਜਿਹਾ ਗਦਰੀਆਂ ਦਾ ਇਤਿਹਾਸ ਜਾਣਦੇ ਉਹ ਜ਼ਰੂਰ ਜਾਣਦੇ ਹੋਣਗੇ, ਪਰ ਬਾਕੀ ਸਾਰੀ ਸੰਗਤ ਨੂੰ, ਸਾਰੇ ਪਿਆਰਿਓ, ਤੁਹਾਨੂੰ ਮੈਂ ਦੱਸਣ ਜਾ ਰਿਹਾ ਕਿ ਕਿੰਨੀ ਮਹਾਨ ਔਰਤ DeshBhagat ਸੀ BibiGulabKaur. BibiGulabKaur ਜੀ ਦਾ ਜਿਹੜਾ ਜਨਮ ਸੀ ਨਾ, ਉਹ 1890 ਦੇ ਵਿੱਚ ਬਖਸ਼ੀਵਾਲ ਪਿੰਡ 'ਚ ਹੋਇਆ ਸੀ। ਇਹ ਬਖਸ਼ੀਵਾਲ ਪਿੰਡ ਉਦੋਂ ਨਾ ਪਟਿਆਲਾ ਰਿਆਸਤ ਦੇ ਵਿੱਚ ਹੁੰਦਾ ਸੀ।
ਅੱਛਾ ਜੀ। ਅੱਛਾ।
ਜੇ ਹੁਣ ਤੁਸੀਂ ਲੱਭਣਾ ਚਾਹੋ ਤੇ ਹੁਣ ਇਹ ਪਿੰਡ ਸੰਗਰੂਰ ਜ਼ਿਲ੍ਹੇ ਦੇ ਵਿੱਚ ਸੁਨਾਮ ਦੇ ਲਾਗੇ ਆ।
ਅੱਛਾ ਜੀ।
ਤੇ ਇਹਨਾਂ ਦੀ ਘਰ ਦੀ ਹਾਲਤ ਕੋਈ ਬਹੁਤ ਵਧੀਆ ਨਹੀਂ ਸੀ, ਬਹੁਤ ਅਮੀਰ ਨਹੀਂ ਸੀ। ਤੇ ਇਹਨਾਂ ਦੀ ਉਦੋਂ ਤਾਂ ਵੈਸੇ ਕੁੜੀਆਂ ਨੂੰ ਪੜ੍ਹਾਉਣ ਦਾ ਰਿਵਾਜ ਨਹੀਂ ਸੀ ਹੁੰਦਾ, 1890 ਦੀ ਗੱਲ ਹੈ।
ਹਾਂਜੀ। ਹਾਂਜੀ।
ਤੇ BibiGulabKaur ਜੀ ਦੀ ਪੜ੍ਹਾਈ ਜਿਹੜੀ ਸੀ ਉਹ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਜੀ ਕੋਲੋਂ ਹੋਈ ਸੀ।
ਗੁਰਦੁਆਰਾ ਸਾਹਿਬ?
ਹਾਂਜੀ, ਉਹਨਾਂ ਦਿਨਾਂ ਦੇ ਵਿੱਚ ਨਾ ਪਹਿਲਾਂ ਮਦਰਸਿਆਂ ਦਾ ਚੱਲਣ ਹੁੰਦਾ ਸੀ। ਜਿਹੜੇ 70 ਤੋਂ ਪਹਿਲਾਂ ਪਹਿਲਾਂ ਜੰਮੇ ਆ ਉਹਨਾਂ ਨੂੰ ਪਤਾ, ਉਹਨਾਂ ਨੇ ਸ਼ਾਇਦ ਵੇਖਿਆ ਵੀ ਹੋਵੇ, ਗੁਰਦੁਆਰਿਆਂ ਦੇ ਵਿੱਚ ਵੀ ਪੜ੍ਹਾਈ ਹੁੰਦੀ ਸੀ।
ਅੱਛਾ। ਅੱਛਾ।
ਤੇ BibiGulabKaur ਨੇ ਗੁਰਦੁਆਰਾ ਸਾਹਿਬ ਤੋਂ, ਗ੍ਰੰਥੀ ਸਾਹਿਬ ਤੋਂ ਪੜ੍ਹਾਈ ਦੀ ਮਤਲਬ ਮੁੱਢਲੀ ਸਿੱਖਿਆ ਲਈ। ਉਸ ਤੋਂ ਬਾਅਦ ਕਿਉਂਕਿ ਕੁੜੀਆਂ ਦਾ ਛੋਟੀ ਉਮਰੇ ਹੀ ਵਿਆਹ ਕਰ ਦਿੰਦੇ ਸੀ, ਤੇ ਇਹ ਉਦੋਂ ਪੁਰਾਣਾ ਰਿਵਾਜ ਸੀ, ਪ੍ਰਚਲਨ ਸੀ ਵੀ ਨਿੱਕੀ ਉਮਰ 'ਚ ਹੀ ਕੁੜੀਆਂ ਦਾ ਵਿਆਹ ਕਰ ਦੇਣਾ।
ਹਾਂਜੀ।
ਤੇ ਇਹਨਾਂ ਦਾ ਵਿਆਹ ਜਿਹੜਾ ਸੀ ਜਖੇਪਲ ਪਿੰਡ ਦੇ ਸਰਦਾਰ ਮਾਨ ਸਿੰਘ ਦੇ ਨਾਲ ਕਰ ਦਿੱਤਾ ਗਿਆ। ਤੇ ਮਾਨ ਸਿੰਘ ਵੀ ਅੱਗੇ ਕੋਈ ਬਹੁਤੇ ਵੱਡੇ ਜ਼ਿਮੀਂਦਾਰ ਨਹੀਂ ਸੀ, ਥੋੜ੍ਹੀ ਜਿਹੀ ਜ਼ਮੀਨ ਆਉਂਦੀ ਸੀ। ਪਰ ਮੈਂ ਹੈਰਾਨ ਆ ਕਿ ਉਦੋਂ ਵੀ, ਉਹਨਾਂ ਦਿਨਾਂ 'ਚ ਵੀ ਬਾਹਰ ਜਾਣ ਦਾ ਰਿਵਾਜ ਪ੍ਰਚਲਿਤ ਹੁੰਦਾ ਸੀ ਰੋਜ਼ੀ ਰੋਟੀ ਲਈ, ਪੈਸੇ ਕਮਾਉਣ ਲਈ।
ਅੱਛਾ, ਅੱਛਾ, ਉਦੋਂ ਵੀ ਲੋਕ ਬਾਹਰ ਚਲੇ ਜਾਂਦੇ ਸੀ?
ਹਾਂਜੀ, ਉਦੋਂ ਵੀ ਮਤਲਬ ਜਿੰਨੀ ਅੱਜ ਮਹੱਤਤਾ ਇੰਗਲੈਂਡ, ਕੈਨੇਡਾ, ਅਮਰੀਕਾ ਦੀ, ਉਦੋਂ ਵੀ ਇੰਨੀ ਮਹੱਤਤਾ ਹੁੰਦੀ ਸੀ। ਪਰ ਉਦੋਂ ਆਈਲੈਟਸ ਨਹੀਂ ਕਰਨੇ ਪੈਂਦੇ। ਉਦੋਂ ਮੈਂ ਸੁਣ ਕੇ ਹੈਰਾਨੀ, ਉਦੋਂ ਜ਼ਿਆਦਾਤਰ ਲੋਕ ਫਿਲੀਪਾਈਨਸ, ਬਰਮਾ, ਕਿਉਂਕਿ ਨੇੜੇ ਸੀ ਤੇ ਜਾਣਾ ਸਮੁੰਦਰਾਂ ਰਾਹੀਂ, ਜਹਾਜ਼ ਰਾਹੀਂ ਤੇ ਹੁੰਦਾ ਨਹੀਂ ਸੀ। ਜਹਾਜ਼ ਰਾਹੀਂ ਤੇ ਮਤਲਬ ਅੱਜ ਤੇ ਆਪਾਂ 14-15 ਘੰਟੇ 'ਚ ਪਹੁੰਚ ਜਾਂਦੇ ਹਾਂ ਅਮਰੀਕਾ, ਪਰ ਉਦੋਂ ਸਮੁੰਦਰੀ ਜਹਾਜ਼ ਰਾਹੀਂ ਜਾਣਾ ਤੇ ਪਤਾ ਨਹੀਂ ਇੱਕ ਇੱਕ ਮਹੀਨਾ, ਕਿੰਨੇ ਕਿੰਨੇ ਮਹੀਨੇ ਜਹਾਜ਼ 'ਚ ਹੀ ਲੱਗ ਜਾਂਦੇ ਸੀ। ਤੇ ਇਹ ਫਿਲੀਪਾਈਨ ਮਨੀਲਾ ਜਿਹੜਾ ਲਾਗੇ ਸੀ ਤੇ ਇਹਨਾਂ ਨੇ ਵੀ ਤਿਆਰੀ ਕਰ ਲਈ ਕਿ ਆਪਾਂ ਰੋਜ਼ੀ ਰੋਟੀ ਲਈ, ਅੱਗੇ ਤਰੱਕੀ ਕਰਨ ਲਈ ਅਸੀਂ ਫਿਲੀਪਾਈਨ ਜਾਵਾਂਗੇ। ਤੇ ਇਹ ਫਿਰ ਇੱਥੋਂ ਤੁਰ ਪਏ ਤੇ ਫਿਲੀਪਾਈਨਸ ਦੀ ਰਾਜਧਾਨੀ ਹੈ ਮਨੀਲਾ, ਤੇ ਮਨੀਲਾ ਜਾ ਪਹੁੰਚੇ। ਮਨੀਲਾ 'ਚ ਨਾ ਇੱਕ ਉੱਥੇ ਫਿਲੀਪਾਈਨਸ ਦਾ ਇੱਕ ਅਸੂਲ ਹੁੰਦਾ ਸੀ ਵੀ ਜੇ ਤੁਸੀਂ ਫਿਲੀਪਾਈਨ ਮਨੀਲਾ 'ਚ 3 ਸਾਲ ਰਹਿ ਲੈਂਦੇ ਹੋ, ਤੇ ਫਿਰ 3 ਸਾਲ ਬਾਅਦ ਤੁਹਾਨੂੰ ਅਮਰੀਕਾ ਆਟੋਮੈਟਿਕ ਜਾ ਸਕਦੇ ਹੋ। ਜਿਵੇਂ ਅੱਜ ਆਈਲੈਟ ਕਰਕੇ ਜਾਂਦੇ, ਉਦੋਂ ਇਹੋ ਜਿਹਾ ਰੂਲ ਸੀ। ਤੇ ਇਹਨਾਂ ਨੇ ਕਿਹਾ ਚਲੋ ਕੁਝ ਸਮਾਂ ਇੱਥੇ ਬਿਤਾਉਂਦੇ ਹਾਂ। ਜਦੋਂ ਉੱਥੇ ਰਹਿੰਦੇ ਤੇ ਉੱਥੇ ਪਹਿਲਾਂ ਵੀ ਕਈ ਸਾਰੇ punjabi ਰੁਕੇ ਹੋਏ ਸੀ ਜਿਨ੍ਹਾਂ ਨੇ ਅਮਰੀਕਾ ਜਾਣਾ ਸੀ। ਤੇ ਉੱਥੇ ਫਿਰ ਇੱਕ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ ਸੀ ਮਨੀਲਾ ਦੇ ਵਿੱਚ। ਤੇ ਉੱਥੇ ਗੁਰਦੁਆਰਾ ਸਾਹਿਬ BibiGulabKaur ਵੀ ਜਾਣ ਲੱਗ ਪਏ। ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਨਾ ਗਦਰ ਦੀ ਗੂੰਜ ਇੱਕ ਪਰਚਾ ਅਖਬਾਰ ਆਉਂਦਾ ਹੁੰਦਾ ਸੀ, ਜਿੱਥੇ ਸੁਤੰਤਰਤਾ ਸੰਗਰਾਮ ਬਾਰੇ, ਅੰਗਰੇਜ਼ਾਂ ਤੋਂ ਗੁਲਾਮੀ ਨੂੰ ਲਾਹੁਣ ਬਾਰੇ ਲੋਕੀ ਲੈਕਚਰ ਕਰਦੇ ਸੀ। ਤੇ ਗਦਰ ਦੀ ਗੂੰਜ ਪਰਚਾ ਹੁੰਦਾ ਸੀ, ਉਹਦੇ ਵਿੱਚ ਨਾ ਕਵਿਤਾਵਾਂ ਹੁੰਦੀਆਂ ਸੀ, ਲੇਖ ਹੁੰਦੀਆਂ ਸੀ, ਗਦਰ ਬਾਰੇ ਕਹਾਣੀਆਂ ਹੁੰਦੀਆਂ ਸੀ। ਤੇ ਉਦੋਂ ਇੱਕ ਪਿੰਡ ਹੈ ਜਗਰਾਉਂ ਦੇ ਲਾਗੇ ਸ਼ੇਰਪੁਰ, ਉੱਥੋਂ ਦੇ ਨਾ ਗਦਰ ਪਾਰਟੀ ਦੇ ਮੌਕੇ ਦੇ ਪ੍ਰਧਾਨ ਹੁੰਦੇ ਸੀ ਹਾਫਿਜ਼ ਅਬਦੁੱਲਾ ਜੀ।
ਅੱਛਾ ਜੀ।
ਉਹ ਆ ਕੇ ਨਾ ਗਦਰ ਪਾਰਟੀ ਬਾਰੇ ਜਾਣਕਾਰੀ ਦਿੰਦੇ ਸੀ, ਲੋਕਾਂ ਨੂੰ ਉਤਸ਼ਾਹਿਤ ਕਰਦੇ ਸੀ ਗਦਰ ਕਰਨ ਲਈ, ਅੰਗਰੇਜ਼ਾਂ ਦੇ ਖਿਲਾਫ ਆਪਣੀ ਗੁਲਾਮੀ ਲਾਹੁਣ ਲਈ। ਤੇ ਗਦਰ ਦੀ ਗੂੰਜ ਨਾ ਬੀਬੀ ਜੀ ਵੀ ਗੁਰਦੁਆਰੇ ਆਉਂਦੇ ਹੁੰਦੇ ਸੀ ਤੇ ਆ ਕੇ ਜਦੋਂ ਵੇਖਦੇ ਸੀ ਪਰਚਾ, ਇਹ ਪਰਚਾ ਜਿਹੜਾ ਇੱਕ ਕੋਈ ਵਾਧੂ ਹੁੰਦਾ ਸੀ, ਇਹਨੂੰ ਘਰ ਲੈ ਜਾਣਾ ਕਮਰੇ 'ਚ, ਘਰ ਜਾ ਕੇ ਆਪਣੇ ਉੱਥੇ ਜਿਹੜਾ ਵੀ ਕਮਰਾ ਕਿਰਾਏ ਤੇ ਲਿਆ ਹੋਊਗਾ ਰਹਿਣ ਲਈ, ਉਹਦੇ ਵਿੱਚ ਜਾ ਕੇ ਪੜ੍ਹਨਾ, ਕਹਾਣੀਆਂ ਸਾਰਾ ਕੁਝ ਪੜ੍ਹਨਾ ਤੇ ਇਹਨਾਂ ਨੇ ਉੱਥੋਂ ਪ੍ਰੇਰਨਾ ਲੈਣੀ। ਤੇ ਇੱਕ ਦਿਨ ਅਚਾਨਕ ਕੀ ਹੋਇਆ ਵੀ ਭਾਈ ਹਾਫਿਜ਼ ਅਬਦੁੱਲਾ ਜੀ ਜਿਹੜੇ ਪ੍ਰਧਾਨ ਸੀ ਗਦਰ ਪਾਰਟੀ ਦੇ, ਉਹਨਾਂ ਨੇ ਕਿਹਾ ਵੀ 29 ਅਗਸਤ 1914 ਨੂੰ ਨਾ ਇੱਕ ਜਹਾਜ਼ ਆ ਰਿਹਾ ਵਾ, ਮਤਲਬ ਅਮਰੀਕਾ ਤੋਂ ਮਨੀਲਾ, ਤੇ ਜਿਹਨੇ ਭਾਰਤ ਜਾਣਾ ਹੈ, ਉਹਦੇ ਵਿੱਚ ਬਹੁਤ ਸਾਰੇ Ghadri ਆ ਰਹੇ ਆ, 70 ਦੇ ਕਰੀਬ Ghadri ਆ ਜਿਹੜੇ ਹਥਿਆਰਬੰਦ ਹੋ ਕੇ ਆ ਰਹੇ ਆ ਤੇ ਜਿਹੜੇ ਦੇਸ਼ ਨੂੰ ਆਜ਼ਾਦ ਕਰਾਉਣਾ ਚਾਹੁੰਦੇ ਆ। ਤੇ ਜੇ ਤੁਹਾਡੇ ਚੋਂ ਵੀ ਇਸ ਮੁਹਿੰਮ ਦੇ ਵਿੱਚ, ਗਦਰ ਪਾਰਟੀ ਦੇ ਵਿੱਚ ਦੇਸ਼ ਨੂੰ ਆਜ਼ਾਦ ਕਰਾਉਣ ਲਈ ਜੇ ਕਿਸੇ ਨੇ ਸੂਰਬੀਰ ਨੇ ਸੰਘਰਸ਼ ਕਰਨਾ, ਆਪਣੀ ਕੁਰਬਾਨੀ ਦੇਣੀ ਆ, ਜਾਂ ਕੋਈ ਦਿਲੋਂ ਪਿਆਰ ਕਰਦਾ ਹੈ ਦੇਸ਼ ਨੂੰ, ਉਦੋਂ ਲੋਕਾਂ ਦੇ ਵਿੱਚ ਦੇਸ਼ ਪ੍ਰੇਮ ਬਹੁਤ ਹੁੰਦਾ ਸੀ।
ਹਾਂਜੀ।
ਤੇ ਉਹ ਇਹਦੇ ਵਿੱਚ ਆਪਣਾ ਨਾਂ ਸ਼ਾਮਿਲ ਕਰਾ ਸਕਦਾ, ਨਾਂ ਲਿਖਵਾ ਸਕਦਾ।
ਅੱਛਾ ਜੀ।
ਤੇ ਭਾਈ ਗ੍ਰੰਥੀ ਜੀ ਨੇ ਵੀ ਉਹਨਾਂ ਦੇ ਜਿਹੜਾ ਹਾਫਿਜ਼ ਅਬਦੁੱਲਾ ਜੀ ਦਾ, ਉਦੋਂ ਸਾਂਝ ਬਹੁਤ ਹੁੰਦੀ ਸੀ, ਉਦੋਂ ਧਰਮਾਂ ਦਾ ਇੰਨਾ ਕੋਈ ਬਖੇੜਾ ਨਹੀਂ ਸੀ ਹੁੰਦਾ ਜਿਹੜਾ ਬਾਅਦ ਚ ਪਾਇਆ ਗਿਆ ਵਾ। ਉਦੋਂ ਸਾਂਝੇ ਤੌਰ ਤੇ ਰਹਿੰਦੇ ਸੀ ਤੇ ਉਹਨਾਂ ਨੇ ਗੁਰਦੁਆਰਾ ਸਾਹਿਬ 'ਚ ਹੀ ਆ ਕੇ ਹਾਫਿਜ਼ ਅਬਦੁੱਲਾ ਜੀ ਨੇ ਲੈਕਚਰ ਕੀਤਾ।
ਹਾਂਜੀ। ਅੱਛਾ ਜੀ।
ਤੇ ਗ੍ਰੰਥੀ ਸਾਹਿਬ ਸੀ ਜਿਹੜੇ ਗੁਰਦੁਆਰਾ ਸਾਹਿਬ ਦੇ, ਉਹਨਾਂ ਨੇ ਫਿਰ ਇੱਕ ਸ਼ਬਦ ਉੱਥੇ ਬੋਲਿਆ ਕਿ ਜੇ ਜੀਵੇ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਉਹਨਾਂ ਨੇ ਅਰਥ ਕਰਕੇ ਸਮਝਾਇਆ ਵੀ ਜੇ ਜੀਂਦਿਆਂ ਸਾਡੀ ਇੱਜ਼ਤ ਹੀ ਨਹੀਂ ਆ ਕੋਈ ਸਾਨੂੰ ਕੋਈ ਕਦਰ ਹੀ ਨਹੀਂ ਕਰਦਾ, ਤੇ ਜਿੰਨਾ ਵੀ ਕੁਝ ਅਸੀਂ ਖਾਂਦੇ ਪੀਂਦੇ ਸਾਰਾ ਹਰਾਮ ਹੈ।
ਹਾਂਜੀ।
ਇਹ ਗੱਲ BibiGulabKaur ਜੀ ਦੇ ਦਿਲ ਤੇ ਲੱਗ ਗਈ।
ਹਾਂਜੀ। ਅੱਛਾ ਜੀ।
ਉਹਨਾਂ ਨੇ ਮਾਨ ਸਿੰਘ ਨੂੰ ਕਿਹਾ ਕਿ ਆਪਾਂ ਵੀ ਨਾਂ ਲਿਖਾਉਂਦੇ ਹਾਂ, ਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਉਹਨਾਂ ਨੇ ਉੱਥੇ ਆਪਣਾ ਦੇਸ਼ ਭਗਤਾਂ ਦੇ ਵਿੱਚ ਜਿਹੜੇ ਜਾਣਾ ਚਾਹੁੰਦੇ ਆ ਕਲਕੱਤੇ ਜਾਂ ਇੰਡੀਆ ਦੇਸ਼ ਨੂੰ ਆਜ਼ਾਦ ਕਰਾਉਣ ਲਈ, ਤੇ ਉਹਦੇ ਵਿੱਚ ਨਾਂ ਲਿਖਾ ਦਿੱਤਾ।
ਅੱਛਾ।
ਲਓ ਸਾਰੇ ਤਿਆਰ ਹੋ ਗਏ, ਅਗਲੀ ਸਵੇਰ ਜਾਣਾ ਸੀ।
ਹਾਂਜੀ।
ਇੱਧਰ ਉੱਧਰ ਵੇਖਿਆ ਮਾਨ ਸਿੰਘ ਕਿਤੇ ਦਿਖਿਆ ਹੀ ਨਹੀਂ। ਉਹ ਕਿਤੇ ਕਹਿ ਕੇ ਗਏ ਕਿ ਮੈਂ ਟਰੰਕ ਠੀਕ ਕਰਾ ਲਿਆਵਾਂ।
ਅੱਛਾ। ਅੱਛਾ ਜੀ।
ਸਮਾਂ ਲੰਘਦਾ ਗਿਆ, ਉੱਧਰੋਂ ਸਾਰਾ ਜਹਾਜ਼ ਮਤਲਬ ਲੋਕੀ ਚੜ੍ਹ ਗਏ ਸੀ ਤੇ ਇਹ ਰਹਿ ਗਏ ਸੀ। ਤੇ BibiGulabKaur ਨੂੰ ਮਤਲਬ ਹੈਰਾਨ ਪਰੇਸ਼ਾਨ, ਤੇ ਉਹਨਾਂ ਨੂੰ ਤਰੇਲੀਆਂ ਆਈ ਜਾਣ ਵੀ ਤੇ ਜਹਾਜ਼ ਨਾ ਚੱਲ ਜੇ ਤੇ ਕਿੱਧਰ ਰਹਿ ਗਏ। ਉਹ ਬੜਾ ਇੱਧਰ ਉੱਧਰ ਵੇਖਿਆ, ਅਖੀਰ ਤੇ ਦਿਖਿਆ ਟਰੰਕ ਠੀਕ ਕਰਾ ਕੇ ਆ ਗਏ।
ਅੱਛਾ ਜੀ।
ਤੇ ਥੋੜ੍ਹਾ ਜਿਹਾ ਮੂੰਹ ਥੱਲੇ ਸੁੱਟਿਆ ਕੇ ਤੇ ਉਹਨੇ ਆ ਕੇ ਪੁੱਛਿਆ BibiGulabKaur ਨੇ ਵੀ ਕਿੱਥੇ ਰਹਿ ਗਏ ਸੀ ਤੁਸੀਂ, ਉੱਧਰੋਂ ਟਾਈਮ ਹੋ ਗਿਆ ਜਹਾਜ਼ ਦਾ ਤੇ ਆਪਾਂ ਲੇਟ ਹੋ ਗਏ ਹਾਂ।
ਹਾਂਜੀ।
ਉਹ ਕਹਿੰਦੇ ਕਿਤੇ ਨਹੀਂ ਜਾਣਾ, ਬਹਿ ਜਾ ਆਰਾਮ ਨਾਲ।
ਅੱਛਾ।
BibiGulabKaur ਹੈਰਾਨ ਹੋ ਗਏ, ਕਹਿੰਦੀ ਕਿਉਂ? ਕਹਿੰਦਾ ਬਸ ਤੈਨੂੰ ਕਿਹਾ ਨਾ ਨਹੀਂ ਜਾਣਾ। ਕਹਿੰਦੀ ਗੱਲ ਕੀ ਹੋਈ, ਗੱਲ ਤਾਂ ਦੱਸੋ। ਕਹਿੰਦਾ ਅਸੀਂ ਘਰੋਂ ਪੈਸੇ ਕਮਾਉਣ ਆਏ ਹਾਂ ਆਪਣੇ ਘਰ ਦੇ ਗੁਜ਼ਾਰੇ ਕਰਨ ਲਈ, ਤੇ ਇਹ ਆਜ਼ਾਦੀ ਜੁੱਦੀ ਵਾਲੇ ਪੁੱਠੇ ਕੰਮ 'ਚ ਅਸੀਂ ਨਹੀਂ ਪੈਣਾ।
ਅੱਛਾ।
BibiGulabKaur ਦੇ ਚਿਹਰੇ ਦਾ ਰੰਗ ਉੱਡ ਗਿਆ ਵੀ ਇਹ ਬੰਦੇ ਨੂੰ ਕੀ ਹੋ ਗਿਆ, ਵੀ ਇਹ ਇੰਨਾ ਡਰਪੋਕ ਹੈ।
ਅੱਛਾ।
ਤੇ ਨਹੀਂ, ਉਹ ਗਏ ਨਹੀਂ।
तो ਫਿਰ ਗਏ ਹੀ ਨਹੀਂ?
ਉਹਨਾਂ ਨੇ ਗੱਲ ਤਾਂ ਸੁਣੋ, ਉਹਨਾਂ ਨੇ ਫਿਰ ਕਿਹਾ ਵੀ ਤੂੰ ਕਿਤੇ ਨਹੀਂ ਜਾ ਸਕਦੀ। ਕਹਿੰਦੀ ਨਹੀਂ ਮੈਂ ਤਾਂ ਜਾਵਾਂਗੀ। ਕਹਿੰਦਾ ਤੂੰ ਮੇਰੀ ਘਰ ਵਾਲੀ ਆ, ਤੂੰ ਮੇਰੀ ਆਗਿਆ ਤੋਂ ਬਿਨਾਂ ਨਹੀਂ ਜਾ ਸਕਦੀ।
ਅੱਛਾ।
ਉਹਨਾਂ ਨੇ ਨਾ ਉਸੇ ਵੇਲੇ ਆਪਣੀਆਂ ਚੂੜੀਆਂ ਲਾਹੀਆਂ, ਇੰਨਾ ਜੋਸ਼ ਸੀ, ਇੰਨਾ ਰੋਹ ਸੀ, ਇੰਨਾ ਉਹਨਾਂ ਦਾ ਜਜ਼ਬਾ ਸੀ, ਚੂੜੀਆਂ ਲਾਹ ਕੇ ਤੇ ਉਹਨਾਂ ਦੇ ਮੂੰਹ ਤੇ ਮਾਰੀਆਂ। ਕਹਿੰਦੇ ਆ ਲੈ ਤੇਰਾ, ਅੱਜ ਤੋਂ ਬਾਅਦ ਤੂੰ ਮੇਰਾ ਪਤੀ ਨਹੀਂ।
ਅੱਛਾ।
ਜੇ ਤੂੰ ਗੁਰੂ ਗ੍ਰੰਥ ਸਾਹਿਬ ਦੇ ਸਹੁੰ ਖਾ ਕੇ ਮੁਕਰ ਸਕਦਾ ਤੇ ਤੂੰ ਮੇਰੀ ਰੱਖਿਆ ਕੀ ਕਰਨੀ ਆ ਬਈ, ਤੂੰ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਨਹੀਂ ਰੱਖਿਆ ਕਰ ਰਿਹਾ।
ਮੇਰੀ
ਤੇ ਉਹਨਾਂ ਨੇ ਚੂੜੀਆਂ ਵਗਾ ਕੇ ਮਾਰੀਆਂ, ਕਹਿੰਦੀ ਅੱਜ ਤੋਂ ਬਾਅਦ ਮੈਂ ਤੇਰੀ ਪਤਨੀ ਨਹੀਂ ਤੇ ਮੈਂ ਚੱਲੀ ਹਾਂ। ਉਹਨਾਂ ਨੇ ਇੱਕ ਚਟਾਈ ਚੁੱਕੀ, ਇੱਕ ਪੋਟਲੀ ਜਿਹੀ ਬੰਨ੍ਹੀ ਤੇ ਜਹਾਜ਼ 'ਚ ਚੜ੍ਹ ਗਏ ਇਕੱਲੇ।
ਅੱਛਾ।
ਉਹ ਸਾਰੇ ਇਹਨਾਂ ਨੂੰ ਵੇਖ ਕੇ ਫਿਰ ਹੋਰ ਵੀ ਜਿਹੜੇ ਬੰਦੇ ਸੀ ਕੁਝ ਪਿੱਛੇ ਸੀ, ਉਹਨੇ ਵੀ ਵੇਖਿਆ ਵੀ ਇੱਕ ਬੀਬੀ ਜਹਾਜ਼ 'ਚ ਇਕੱਲੀ, ਇੱਕੋ ਇੱਕ ਔਰਤ, ਵੀ ਬੀਬੀ ਸਵਾਰ ਹੋ ਗਈ ਆ, ਅਸੀਂ ਵੀ ਕਿਉਂ ਨਹੀਂ ਜਾ ਸਕਦੇ।
ਅੱਛਾ ਜੀ।
ਹੌਸਲਾ ਤਾਂ ਮਿਲਦਾ ਹੀ ਹੈ ਨਾ ਕਿਸੇ ਨੂੰ ਵੇਖ ਕੇ।
ਹੌਸਲਾ ਤਾਂ ਮਿਲਦਾ, ਹਾਂਜੀ।
ਤੇ ਸਾਰੇ ਵੀ ਮਗਰ ਜਹਾਜ਼ 'ਚ ਚੜ੍ਹ ਗਏ। ਤੇ ਫਿਰ BibiGulabKaur ਜੀ ਜਹਾਜ਼ ਦੇ ਇੱਕ ਕੋਨੇ 'ਚ ਨਾ ਜਾ ਕੇ ਬੈਠ ਗਏ, ਜਿਹੜੀ ਵੀ ਉੱਥੇ ਜਗ੍ਹਾ ਸੀ ਉੱਥੇ ਚਟਾਈ ਵਿਛਾਈ।
ਅੱਛਾ।
ਹੁਣ ਲੜਾਈ ਹੋਈ ਆ ਪਤੀ ਨਾਲ, ਘਰ ਛੱਡਤਾ, ਅੱਗੇ ਕੋਈ ਦਿਖਦਾ ਨਹੀਂ, ਪਰ ਦੇਸ਼ 'ਚ ਜਾਣ ਦਾ ਇੱਕ ਜਜ਼ਬਾ।
ਪਤੀ ਨਾਲ, ਹਾਂਜੀ।
ਤੇ ਇਹਨਾਂ ਦੇ ਮਨ 'ਤੇ ਨਾ ਮਤਲਬ ਬੋਝ ਸੀ, ਥੋੜ੍ਹੀ ਟੈਨਸ਼ਨ 'ਚ ਬੈਠੇ ਸੀ, ਉਦਾਸ ਸੀ।
ਅੱਛਾ।
ਤੇ ਇੰਨੇ 'ਚ ਭਾਈ ਹਾਫਿਜ਼ ਅਬਦੁੱਲਾ ਜੀ, ਜਿਉਣ ਸਿੰਘ ਜੀ, ਅਮਰ ਸਿੰਘ ਜੀ ਤੇ ਜਗਤ ਰਾਮ ਜੀ ਇਹਨਾਂ ਕੋਲ ਆ ਗਏ।
ਅੱਛਾ ਜੀ।
ਤੇ ਉਹਨਾਂ ਨੇ ਵੇਖਿਆ ਤੇ ਵੇਖਿਆ ਵੀ ਉਦਾਸ ਹੈ ਤੇ ਉਹਨਾਂ ਨੇ ਆ ਕੇ ਹੌਸਲਾ ਵਧਾਉਣ ਲਈ ਗੱਲ ਕੀਤੀ। ਹਾਫਿਜ਼ ਅਬਦੁੱਲਾ ਜੀ ਨੇ ਸਿਰ ਤੇ ਹੱਥ ਰੱਖਿਆ, ਭੈਣੇ ਤੇਰੀ ਕੁਰਬਾਨੀ ਬਹੁਤ ਵੱਡੀ ਹੈ, ਤੂੰ ਦੇਸ਼ ਦੇ ਲਈ ਆਪਣੇ ਪਤੀ ਨੂੰ ਵੀ ਛੱਡ ਕੇ ਆ ਗਈ ਹੈ।
ਹਾਂਜੀ।
ਤੇ ਤੂੰ ਫਿਕਰ ਨਾ ਕਰ, ਹੁਣ ਜਹਾਜ਼ ਚੱਲ ਪਿਆ ਹੈ, ਤੇਰੀ ਮੰਜ਼ਿਲ ਦੂਰ ਰਹਿ ਗਈ ਹੈ, ਪਰ ਦੇਸ਼ ਲਈ ਜੋ ਤੇਰੀ ਲੋੜ ਹੈ ਉਹ ਪੂਰੀ ਹੋਣ ਜਾ ਰਹੀ ਹੈ। ਅਸੀਂ ਸਾਰੇ ਤੇਰੇ ਭਰਾ ਹਾਂ। ਸਾਰਿਆਂ ਨੇ ਪਿੱਛੇ ਕਿਹਾ, ਹਾਂ ਹਾਂ ਗੁਲਾਬ ਕੌਰ, ਅਸੀਂ ਤੇਰੇ ਭਰਾ ਵਾਂ, ਤੂੰ ਸਾਡੀ ਭੈਣ ਹੈ।
ਅੱਛਾ ਜੀ।
ਤੇ ਚਲੋ ਜੀ, ਜਹਾਜ਼ ਚੱਲ ਪਿਆ, ਆਪਣੀ ਚਾਲੇ ਚੱਲਦਾ ਰਿਹਾ। ਕੁਝ ਦਿਨ ਬੀਤੇ ਤੇ BibiGulabKaur ਜੀ ਨੂੰ ਨਾ ਕਵਿਤਾਵਾਂ ਲਿਖਣ ਦਾ, ਗਾਣੇ ਲਿਖਣ ਦਾ, ਦੇਸ਼ ਭਗਤੀ ਦੇ, ਕਿਉਂਕਿ ਉਹ ਅਖਬਾਰ ਪੜ੍ਹਦੇ ਰਹੇ ਸੀ ਗਦਰ ਦੀ ਗੂੰਜ, ਤੇ ਉਹ ਵੀ ਸ਼ੌਂਕ ਸੀ। ਤੇ ਉਹ ਫਿਰ ਕਿਉਂਕਿ ਰਚ ਮਿਚ ਗਿਆ ਮਾਹੌਲ, ਫਿਰ ਅਚਾਨਕ ਨਿਧਾਨ ਸਿੰਘ ਚੁੱਗਾ ਜੀ ਦੀ ਇਹਨਾਂ ਨੂੰ ਕੋਈ ਤੋਂ ਖਬਰ ਮਿਲਦੀ ਆ। ਉਹਨਾਂ ਨੇ ਕਿਹਾ ਵੀ ਅੱਗੇ ਚੈਕਿੰਗ ਹੋਣੀ ਆ ਤੇ ਤੁਸੀਂ ਸਾਰੇ ਇੰਜ ਕਰੋ ਵੀ ਜਿੰਨੇ ਵੀ ਹਥਿਆਰ ਆ ਨਾ ਸਾਰੇ ਸਮੁੰਦਰ ਸੁੱਟ ਦਿਓ, ਕੋਈ ਵੀ ਇਹੋ ਜਿਹੀ ਸਮੱਗਰੀ ਜਿਹੜੀ ਫੜੀ ਜਾਵੇ ਤੇ ਉਹਨਾਂ ਨੂੰ ਇਹ ਪਤਾ ਨਾ ਲੱਗੇ ਵੀ ਤੁਸੀਂ ਕੌਣ ਹੋ ਤੇ ਕੀ ਕਰਨ ਜਾ ਰਹੇ ਹੋ, ਤੇ ਸਾਰੇ ਸਮੁੰਦਰ 'ਚ ਸੁੱਟ ਦਿਓ। ਚਲੋ ਜੀ, ਉਹਨਾਂ ਨੇ ਹਥਿਆਰ ਹਥਿਊਰ ਸਮੁੰਦਰ 'ਚ ਸੁੱਟ ਤੇ। ਤੇ ਜਹਾਜ਼ ਸਿੰਗਾਪੁਰ ਰੰਗੂਨ ਤੋਂ ਹੁੰਦਾ ਹੋਇਆ ਨਾ ਅਕਤੂਬਰ ਦੇ ਵਿੱਚ 1914 ਦੇ ਵਿੱਚ ਕਲਕੱਤੇ ਜਾ ਪਹੁੰਚਿਆ। ਹੁਣ ਉਹਨਾਂ ਨੇ ਅੰਗਰੇਜ਼ ਉੱਥੇ, ਉਹਨਾਂ ਨੂੰ ਖਬਰ ਮਿਲ ਗਈ, ਅੰਗਰੇਜ਼ਾਂ ਨੇ ਚੈਕਿੰਗ ਕਰਨੀ ਸੀ।
ਹਾਂਜੀ।
ਤੇ ਉਹਨਾਂ ਦੇ ਵਿੱਚ ਇਹਨਾਂ ਨੇ ਨਾ ਇਹ ਜਦੋਂ ਖਬਰ ਮਿਲੀ ਨਿਧਾਨ ਸਿੰਘ ਚੁੱਗਾ ਜੀ ਦੀ, ਤੇ BibiGulabKaur ਜੀ ਨੇ ਨਾ ਇੱਕ ਮਨ 'ਚ ਵਿਉਂਤ ਸੋਚੀ ਵੀ ਮੈਂ ਤੇ ਇਕੱਲੀ ਔਰਤ ਹਾਂ ਜਹਾਜ਼ 'ਚ, ਜੇ ਅੰਗਰੇਜ਼ਾਂ ਨੇ ਪੁੱਛਿਆ ਵੀ ਇਕੱਲੀ ਔਰਤ ਇੱਥੇ ਕੀ ਕਰਦੀ ਹੈ, ਕੌਣ ਹੈ, ਤਾਂ ਮੇਰੇ ਤੇ ਸ਼ੱਕ ਪੈ ਜਾਣਾ, ਮੈਨੂੰ ਇਹਨਾਂ ਫੜ ਲੈਣਾ।
ਹਾਂਜੀ। ਹਾਂਜੀ।
ਤੇ ਨਾਲੇ ਸਾਰੇ ਖਤਰੇ 'ਚ ਪੈ ਜਾਣਗੇ। ਉਹਨਾਂ ਨੇ ਨਾ ਜਹਾਜ਼ ਦੇ ਚੱਲਦਿਆਂ ਹੀ ਇਹ ਪਤਾ ਕੀ ਕੀਤਾ, ਉਹਨਾਂ ਨੇ ਕਿਹਾ ਵੀ ਇਸ ਤਰ੍ਹਾਂ ਨਹੀਂ ਹੋ ਸਕਦਾ, ਮੈਂ ਠੀਕ ਹੈ ਕਿ ਅਸੀਂ ਸਾਰੇ ਭੈਣ ਭਰਾਵਾਂ ਵਾਂਗ ਹੀ ਰਹਿੰਦੇ ਹਾਂ, ਪਰ ਤੁਹਾਡੇ ਚੋਂ ਕਿਸੇ ਇੱਕ ਨੂੰ, ਜੀਵਨ ਸਿੰਘ ਤੇ ਅਮਰ ਸਿੰਘ ਖੜ੍ਹੇ ਸੀ, ਕਿਸੇ ਇੱਕ ਨੂੰ ਮੇਰਾ ਪਤੀ ਬਣਨਾ ਪੈਣਾ, ਪਰ ਰਵਾਂਗੇ ਅਸੀਂ ਭੈਣ ਭਰਾ ਵਾਂਗ ਹੀ, ਕਿਉਂਕਿ ਅੰਗਰੇਜ਼ਾਂ ਤੋਂ ਬਚਣਾ ਪੈਣਾ।
ਅੱਛਾ।
ਤੇ ਉਹਨਾਂ ਨੇ ਮਤਲਬ ਸਾਰੇ ਵੇਖ ਕੇ ਚੁੱਪ ਹੋ ਗਏ। ਕਹਿੰਦੇ ਚੁੱਪ ਕਿਉਂ ਜੇ?
ਹਾਂਜੀ।
ਨਹੀਂ ਤੇ ਸਾਨੂੰ ਅੰਗਰੇਜ਼ਾਂ ਨੇ ਫੜ ਲੈਣਾ। ਤੇ ਇਹ ਇੰਨਾ ਹੌਸਲਾ ਬੀਬੀ ਦਾ, ਗੁਲਾਬ ਕੌਰ ਦਾ। ਫਿਰ ਅਮਰ ਸਿੰਘ ਨੇ ਕਿਹਾ ਵੀ ਜੀਵਨ ਸਿਆਂ, ਆਪਾਂ ਤੇ ਵਿਖਾਵਾ ਹੀ ਕਰਨਾ ਹੈ।
ਹਾਂਜੀ।
ਤੇ ਵੈਸੇ ਤੇ ਭੈਣ ਭਰਾ ਹੀ ਆ, ਤੇ ਤੂੰ ਪਤੀ ਬਣ ਜਾ। ਫਿਰ ਜਿਉਣ ਸਿੰਘ ਜੀ BibiGulabKaur ਦੇ ਪਤੀ ਬਣ ਗਏ। ਤੇ ਜਦੋਂ ਜਹਾਜ਼ ਕਲਕੱਤੇ ਉਤਰਿਆ, ਅੰਗਰੇਜ਼ਾਂ ਨੇ ਸਾਰੀ ਛਾਣਬੀਣ ਕੀਤੀ, ਤੂੰ ਕੌਣ ਹੈ, ਕਿੱਥੋਂ ਆ? ਤੇ ਜਿਉਣ ਸਿੰਘ ਨੇ ਕਿਹਾ ਜੀ ਮੇਰੀ ਪਤਨੀ ਹੈ।
ਅੱਛਾ।
ਤੇ ਅਮਰ ਸਿੰਘ ਨੇ ਕਿਹਾ ਕਿ ਮੈਂ ਇਹਦਾ ਭਰਾ ਵਾਂ। ਤੇ ਉਹਨਾਂ ਨੇ ਸਮਾਨ ਦੀ ਥੋੜ੍ਹੀ ਬਹੁਤੀ ਚੈਕਿੰਗ ਕੀਤੀ ਤੇ ਫਿਰ ਉਹਨਾਂ ਨੂੰ ਸ਼ੱਕ ਨਹੀਂ ਪਿਆ ਤੇ ਇਹ ਚੁੱਪ ਕਰਕੇ ਉੱਥੋਂ ਨਿਕਲ ਆਏ। ਹੁਣ ਉੱਥੋਂ ਨਿਕਲ ਕੇ ਬੜੀ ਹੈਰਾਨੀ ਦੀ ਗੱਲ ਹੈ ਕਿ ਨਾ ਹੀ ਗੁਲਾਬ ਕੌਰ ਜੀ ਆਪਣੇ ਪਿੰਡ ਗਏ ਇੱਧਰ, ਮਤਲਬ ਬਖਸ਼ੀ ਵਾਲੇ, ਆਪਣੇ ਆਪਣੇ ਘਰ ਹੀ ਜਾਣਾ ਸੀ ਜਾਣਾ, ਤੇ ਨਾ ਹੀ ਇਹ ਮਤਲਬ ਦੌਲੇ ਸਿੰਘ ਵਾਲਾ ਜਿਹੜਾ ਅਮਰ ਸਿੰਘ ਦਾ ਪਿੰਡ ਸੀ ਤੇ ਉੱਥੇ ਗਏ।
ਹਾਂਜੀ। ਅੱਛਾ ਜੀ।
ਤੇ ਹੋਇਆ ਕੀ ਕਿ ਇਹ ਪਹੁੰਚੇ ਜਲੰਧਰ ਦਾ ਇੱਕ ਸੰਘਵਾਲ ਹੈ, ਬੰਤਾ ਸਿੰਘ ਸੰਘਵਾਲ ਜੀ ਦੇ ਘਰ। ਬੰਤਾ ਸਿੰਘ ਸੰਘਵਾਲ ਵੀ ਅੱਗੇ ਜਾ ਕੇ ਆਪਾਂ ਜ਼ਿਕਰ ਕਰਾਂਗੇ, ਬਹੁਤ ਵੱਡੇ ਆਜ਼ਾਦੀ ਦੇ ਘੁਲਾਟੀਏ ਰਹੇ ਆ ਕਰਤਾਰ ਸਿੰਘ ਸਰਾਭਾ ਜੀ ਵੇਲੇ, ਤੇ ਉਹ ਸੰਘਵਾਲ ਪਿੰਡ ਵੀ ਆਜ਼ਾਦੀ ਦਾ ਗੜ੍ਹ ਰਿਹਾ ਵਾ।
ਅੱਛਾ। ਅੱਛਾ ਜੀ।
ਤੇ ਇਹ ਉੱਥੇ ਆ ਗਏ ਸੰਘਵਾਲ, ਉੱਥੇ ਉਹਨਾਂ ਦੇ ਘਰ ਰਹਿਣ ਲੱਗ ਪਏ।
ਅੱਛਾ ਜੀ।
ਹੁਣ ਉਹ ਇੱਕ ਗਦਰੀਆਂ ਦਾ ਵੱਡਾ ਅੱਡਾ ਬਣ ਗਿਆ ਸੰਘਵਾਲ।
ਅੱਛਾ।
ਜਦੋਂ ਉੱਥੇ ਬੰਬ ਬਰੂਦ ਪੈਂਫਲੇਟ ਸਾਰਾ ਪ੍ਰਚਾਰ ਲਈ ਉਹਨਾਂ ਨੇ ਆਪਣਾ ਉਸ ਅੱਡੇ ਨੂੰ ਵਰਤਣਾ ਸ਼ੁਰੂ ਕਰਤਾ, ਉਸ ਘਰ ਨੂੰ।
ਹਾਂਜੀ।
ਪਰ ਅਚਾਨਕ ਅੰਗਰੇਜ਼ਾਂ ਕੋਲ ਕਿਸੇ ਨੇ ਮੁਖਬਰੀ ਕਰਤੀ, ਉੱਥੇ ਅੰਗਰੇਜ਼ਾਂ ਨੇ ਛਾਪਾ ਮਾਰਿਆ, ਉਹ ਬਹੁਤ ਸਾਰਾ ਗੋਲਾ ਬਰੂਦ ਪੈਂਫਲੇਟ ਫੜੇ ਗਏ।
ਅੱਛਾ।
ਪਰ BibiGulabKaur ਦੀ ਜਿਹੜੀ ਉੱਥੇ ਦੇਣ ਸੀ, ਉਹਨਾਂ ਨੇ ਇਹਨਾਂ ਨੂੰ ਇੱਕ ਮਹਾਰਤ ਸੀ ਕਿ ਭੇਸ ਬਦਲ ਲੈਂਦੇ ਸੀ।
ਅੱਛਾ।
ਇਹਨਾਂ ਨੇ ਕੀ ਕੀਤਾ ਵੀ ਇੱਕ ਟੋਕਰੀ ਲਈ, ਟੋਕਰੀ ਦੇ ਵਿੱਚ ਬੰਬ ਬਰੂਦ ਜਿੰਨਾ ਵੀ ਸੀ, ਗੋਲੀ ਸਿੱਕਾ ਤੇ ਨਾਲੇ ਪੈਂਫਲੇਟ ਜਿਹੜੇ ਸੀ ਉਹ ਪਾਏ, ਤੇ ਟੋਕਰੀ ਸਿਰ ਤੇ ਚੁੱਕੀ, ਉੱਤੇ ਉਹ ਕੁਝ ਰੱਖ ਲਏ ਛਾਬੇ ਜੇ, ਤੇ ਹੋਕਾ ਲਾਉਂਦੀ ਹੁੰਦੀ ਫੇਰੀ ਵਾਲੀ ਵਾਂਗੂ ਵੀ ਜਿਸ ਤਰ੍ਹਾਂ ਮਰੂਦ ਲੈ ਲਓ, ਮਰੂਦ ਲੈ ਲਓ।
ਅੱਛਾ। ਅੱਛਾ ਜੀ।
ਉਦੋਂ ਇਹ ਚੀਜ਼ਾਂ ਵੇਚਦੀਆਂ ਸੀ, ਤੇ ਉਹ ਵੇਚਦੇ ਵੇਚਦੇ ਬਾਹਰ ਨਿਕਲ ਗਏ ਤੇ ਕਿਸੇ ਨੂੰ ਸ਼ੱਕ ਨਹੀਂ ਪਿਆ।
ਹਾਂਜੀ, ਉਦੋਂ ਹੀ। ਅੱਛਾ।
ਉੱਥੋਂ ਆ ਕੇ ਫਿਰ ਇਹ ਸਰਦਾਰ ਅਮਰ ਸਿੰਘ ਜੀ ਉਹਨਾਂ ਦੇ ਪਿੰਡ ਆ ਗਏ। ਅਮਰ ਸਿੰਘ ਭਰਾ ਬਣੇ ਸੀ ਤੇ ਉਹਨਾਂ ਦੇ ਪਿੰਡ ਆ ਕੇ ਰਹਿਣ ਲੱਗ ਪਏ ਹੁਸ਼ਿਆਰਪੁਰ ਦੇ ਲਾਗੇ।
ਹਾਂਜੀ। ਅੱਛਾ।
ਤੇ ਉਸ ਪਿੰਡ ਦੇ ਵਿੱਚ ਜਦੋਂ ਰਹਿਣ ਲੱਗ ਪਏ ਤੇ ਹੁਣ ਉਹਨਾਂ ਦੀ ਜਿਹੜੀ ਚਾਚੀ ਸੀ, ਉਹ ਉਹਨਾਂ ਨੂੰ ਗੱਲਾਂ ਦਾ ਸ਼ੌਂਕ ਸੀ, ਉਹ ਬੀਬੀ ਨਾਲ ਗੱਲਾਂ ਕਰਦੀ ਸੀ, ਪਰ ਜੀਵਨ ਸਿੰਘ ਚੁੱਪ ਹੀ ਰਹਿੰਦੇ ਸੀ, ਕਿਉਂਕਿ ਉਹਨਾਂ ਨੂੰ ਦੱਸਿਆ ਤੇ ਹੋ ਗਿਆ ਹੈ ਵੀ ਇਹ ਪਤੀ ਪਤਨੀ ਹੈ, ਪਰ ਹੈ ਤੇ ਭੈਣ ਭਰਾ ਸੀ।
ਹਾਂਜੀ। ਅੱਛਾ ਜੀ। ਹਾਂਜੀ। ਭੈਣ ਭਰਾ ਸੀ, ਹਾਂਜੀ।
ਤੇ ਉਹ ਫਿਰ ਇੱਕ ਦਿਨ ਨਾ ਕਾਂਸ਼ੀ ਰਾਮ ਮੜੋਲੀ ਬਹੁਤ ਵੱਡਾ ਨਾਂ ਹੋਏ ਨੇ ਗਦਰੀਆਂ ਦੇ ਵਿੱਚ, ਬਹੁਤ ਘੱਟ ਲੋਕ ਜਾਣਦੇ ਨੇ ਗਦਰੀਆਂ ਦੀ ਅਹਿਮੀਅਤ ਨੂੰ, ਉਹਨਾਂ ਦੇ ਲੋਕਾਂ ਨੂੰ ਜਿਨ੍ਹਾਂ ਨੇ ਦੇਸ਼ ਲਈ ਕੁਰਬਾਨੀਆਂ ਕੀਤੀਆਂ।
ਹਾਂਜੀ।
ਤੇ ਕਾਂਸ਼ੀ ਰਾਮ ਮੜੋਲੀ ਜੀ, ਜਗਤ ਸਿੰਘ ਜੀ, ਸੁਰਜਨ ਸਿੰਘ ਜੀ, ਇਹ ਸਾਰੇ ਨਾ ਇੱਕ ਦਿਨ ਦਰਵਾਜ਼ਾ ਖਟਕਿਆ ਉਸੇ ਘਰ 'ਚ, ਸਾਰੇ ਠਠੰਬਰ ਗਏ ਵੀ ਕੌਣ ਆ ਗਿਆ, ਕੀ ਹੋਇਆ।
ਅੱਛਾ।
ਬੂਹਾ ਖੋਲ੍ਹਿਆ ਤੇ ਕਾਂਸ਼ੀ ਰਾਮ ਸੀ। ਕਹਿੰਦੇ ਮੈਂ ਕਾਂਸ਼ੀ ਰਾਮ ਹਾਂ। ਕਾਂਸ਼ੀ ਰਾਮ ਨੇ ਦੱਸਿਆ, ਬੀਬੀ ਨੂੰ ਗੁਲਾਬ ਕੌਰ ਨੂੰ ਵੇਖਿਆ ਤੇ ਉਹਨਾਂ ਨੇ ਕਿਹਾ ਵੀ ਅਮਰ ਸਿੰਘ ਤੁਹਾਨੂੰ ਮੇਰੇ ਨਾਲ ਜਾਣਾ ਪੈਣਾ ਪ੍ਰਚਾਰ ਕਰਨ ਲਈ।
ਅੱਛਾ।
ਤੇ ਉਦੋਂ ਪ੍ਰਚਾਰ ਕੀ ਸੀ ਵੀ ਉਦੋਂ ਇਹ ਜਦੋਂ ਇਹ ਮਨੀਲਾ ਤੋਂ ਆਏ ਵੀ ਹੈ ਨਾ, ਇਹਨਾਂ ਦਾ ਸਾਰਿਆਂ ਦਾ ਕੰਮ ਇਹ ਸੀ ਵੀ ਜਿਹੜੇ ਪੰਜਾਬ ਦੇ ਵਿੱਚ ਜਾ ਕੇ ਲੋਕਾਂ ਨੂੰ ਜਾਗਰਿਤ ਕਰਨਾ ਵੀ ਅੰਗਰੇਜ਼ਾਂ ਦੇ ਥੱਲੇ ਨਾ ਲੱਗੋ, ਗੁਲਾਮੀਆਂ ਇਹਨਾਂ ਦੇ ਖਿਲਾਫ ਬਗਾਵਤ ਕਰੋ।
ਹਾਂਜੀ।
ਤੇ ਦੂਜਾ ਸੀ ਛਾਉਣੀਆਂ ਦੇ ਵਿੱਚ ਜਾ ਕੇ ਫੌਜੀਆਂ ਦੇ ਵਿੱਚ ਤੇ ਤੁਸੀਂ ਸੈਨਿਕਾਂ ਨੂੰ ਜਿਹੜੇ ਫੌਜੀ ਸੀ ਉਹਨਾਂ ਨੂੰ ਜਾਗਰਿਤ ਕਰਨਾ ਵਿਦਰੋਹ ਕਰਨ ਲਈ ਵੀ ਤੁਸੀਂ ਵਿਦਰੋਹ ਕਰੋ ਫੌਜ ਦੇ ਖਿਲਾਫ।
ਹਾਂਜੀ। ਅੱਛਾ ਜੀ, ਅੱਛਾ।
ਉਹਨਾਂ ਕੋਲ ਹਥਿਆਰ ਹੁੰਦੇ ਸੀ, ਇਹਨਾਂ ਕੋਲ ਕੋਈ ਹਥਿਆਰ ਨਹੀਂ ਸੀ।
ਹਾਂਜੀ।
ਤੇ ਪਰ ਬੀਬੀਆਂ ਛਾਉਣੀਆਂ 'ਚ ਜਾ ਨਹੀਂ ਸੀ ਸਕਦੀਆਂ, ਤੇ ਫਿਰ BibiGulabKaur ਪ੍ਰਚਾਰ ਹੀ ਕਰਦੀ ਸੀ।
ਹਾਂਜੀ।
ਤੇ ਉਹਨਾਂ ਨੇ ਕਾਂਸ਼ੀ ਰਾਮ ਮੜੌਲੀ ਨੇ ਕਿਹਾ ਵੀ ਅਸੀਂ ਇੱਧਰ ਜਾਵਾਂਗੇ, ਤੇ ਇੱਕ ਨਾਲ ਉਹਨਾਂ ਨੇ ਸੁਨੇਹਾ ਦਿੱਤਾ ਵੀ ਬੀਬੀ ਤੇਰੀ ਕੁਰਬਾਨੀ ਵੇਖ ਕੇ ਕਰਤਾਰ ਸਿੰਘ ਸਰਾਭਾ ਤੁਹਾਨੂੰ ਮਿਲਣ ਲਈ ਬਹੁਤ ਉਤਸੁਕ ਨੇ, ਕਰਤਾਰ ਸਿੰਘ ਸਰਾਭਾ ਉਦੋਂ ਗਦਰ ਪਾਰਟੀ ਦਾ ਮਤਲਬ ਜੁਝਾਰੂ ਸਾਥੀ ਸੀ ਤੇ ਬੀਬੀ ਮਤਲਬ ਕਿਉਂ ਪਹਿਲਾਂ ਹੀ ਮਿਲਣਾ ਚਾਹੁੰਦੇ ਸੀ ਕਰਤਾਰ ਸਿੰਘ ਸਰਾਭਾ ਨੂੰ ਵੀ ਇੱਕ ਆਈਡਲ ਹੀਰੋ ਸੀ।
ਅੱਛਾ।
ਤੇ ਉਹ ਕਹਿੰਦੇ ਠੀਕ ਹੈ ਜੀ। ਤੇ ਫਿਰ ਉਹ ਕਾਸ਼ੀ ਰਾਮ ਜੀ ਜੀਵਨ ਸਿੰਘ ਨੂੰ ਲੈ ਕੇ ਚਲੇ ਗਏ, ਅਮਰ ਸਿੰਘ ਘਰੇ ਸੀ। ਤੇ ਇਹ ਬੀਬੀਆਂ ਪਤਾ ਕੀ ਕਰਦੀਆਂ ਸੀ ਮਗਰੋਂ, ਇਹ ਗੁਲਾਬ ਕੌਰ ਜੀ, ਇੱਕ ਉਹਨਾਂ ਦੀ ਚਾਚੀ ਸੀ ਅਮਰ ਕੌਰ, ਇੱਕ ਤਾਈ ਸੀ ਨਿਹਾਲੋ, ਦਿਆਲ ਕੌਰ, ਇਹ ਸਾਰੀਆਂ ਇਕੱਠੀਆਂ ਹੋ ਕੇ ਨਾ ਤੇ ਪਿੰਡ ਦੀਆਂ ਜਨਾਨੀਆਂ ਨੂੰ ਗਦਰ ਦੇ ਹੱਕ 'ਚ ਉਤਸ਼ਾਹਿਤ ਕਰਨ ਲਈ, ਗਦਰ ਬਾਰੇ ਜਾਣਨ ਲਈ, ਆਜ਼ਾਦੀ ਬਾਰੇ ਦੱਸਣ ਚੱਲ ਜਾਂਦੀਆਂ ਸੀ।
ਹਾਂਜੀ,
ਤੇ ਉਹਨਾਂ ਦਿਨਾਂ 'ਚ ਨਾ ਅੰਗਰੇਜ਼ ਜਿਹੜੇ ਸੀ ਆਪਣੀ ਫੌਜ ਵਿੱਚ, ਕਿਉਂਕਿ ਉਹਨਾਂ ਦਾ ਵਿਸ਼ਵ ਯੁੱਧ ਲੱਗਾ ਹੋਇਆ ਸੀ ਅੰਗਰੇਜ਼ਾਂ ਦਾ, ਤੇ ਉਹ ਆਪਣੀ ਫੌਜ ਦੇ ਵਿੱਚ ਪੰਜਾਬੀਆਂ ਨੂੰ ਭਰਤੀ ਕਰਦੇ ਸੀ। ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਪੰਜਾਬੀ ਇੱਕ ਤਾਂ ਸਾਡੇ ਗੁਲਾਮ ਆ, ਦੂਜਾ ਇਹ ਲੜਨ ਲਈ ਬੜੇ ਤੇਜ਼ ਨੇ ਤੇ ਸਭ ਤੋਂ ਅੱਗੇ ਹੋ ਕੇ ਲੜਦੇ ਨੇ ਤੇ ਜੁਝਾਰੂ ਨੇ। ਤੇ ਉਹ ਅੱਜ ਤੱਕ ਜਿੰਨੀਆਂ ਵੀ ਯੁੱਧ ਹੋਏ ਨੇ ਨਾ, ਉਹਨਾਂ ਦੇ ਵਿੱਚ ਪੰਜਾਬੀਆਂ ਕਰਕੇ ਅੰਗਰੇਜ਼ ਜ਼ਿਆਦਾ ਜਿੱਤਦੇ ਰਹੇ ਸੀ। ਤੇ ਉਹ ਬੀਬੀਆਂ ਨੂੰ ਘਰ ਘਰ ਜਾ ਕੇ ਸਮਝਾਉਂਦੀਆਂ ਸੀ ਵੀ ਤੁਸੀਂ ਮਤਲਬ ਕਿਉਂ, ਉਹ ਤੇ ਤੁਹਾਡੇ ਦੇਸ਼ ਵਾਸੀ ਨਹੀਂ ਆ, ਉਹ ਤੁਹਾਡੇ ਤੇ ਰਾਜ ਕਰਦੇ ਨੇ, ਤੁਹਾਨੂੰ ਗੁਲਾਮ ਬਣਾਇਆ ਹੋਇਆ ਵਾ, ਤੇ ਤੁਸੀਂ ਉਹਨਾਂ ਦੇ ਜੰਗ ਦੇ ਵਿੱਚ ਆਪਣੇ ਜਵਾਨਾਂ ਦੀ, ਆਪਣੇ ਪਤੀਆਂ ਦੀ, ਆਪਣੇ ਮੁੰਡਿਆਂ ਦੀ ਬਲੀ ਕਿਉਂ ਦੇ ਰਹੇ ਜੇ? ਕਿਉਂ ਉਹਨਾਂ ਦੇ ਮਗਰ ਲੱਗ ਕੇ ਤੁਸੀਂ ਭਰਤੀ ਕਰਾ ਰਹੇ? ਆਪਣੇ ਆਪ ਨੂੰ ਸਮਝ ਕਰੋ। ਉਹਨਾਂ ਦਿਨਾਂ 'ਚ ਜਿਨ੍ਹਾਂ ਦੇ ਪਤੀ ਜੰਗ ਤੇ ਗਏ ਹੁੰਦੇ ਸੀ ਨਾ, ਤੇ ਉਹ ਪਤਾ ਮਤਲਬ ਆਪਣਾ ਰੋਹ ਕਿਸ ਤਰ੍ਹਾਂ ਕੱਢਦੀਆਂ ਸੀ।
ਹਾਂਜੀ,
ਉਹ ਇੱਕ ਗੁੱਸੇ ਦੇ ਵਿੱਚ, ਰੋਹ ਦੇ ਵਿੱਚ, ਵਿਰੋਧ ਦੇ ਵਿੱਚ ਇੱਕ ਗਾਣਾ ਗਾਉਂਦੀਆਂ ਹੁੰਦੀਆਂ ਸੀ। ਇਹ ਬੜੀ ਪ੍ਰਚਲਿਤ ਬੋਲੀ ਹੋਈ ਸੀ, ਨੀ ਬਸਰੇ ਦੀ ਲਾਮ ਟੁੱਟ ਜੇ, ਨੀ ਮੈਂ ਰੰਡੀਓਂ ਸੁਹਾਗਣ ਹੋਵਾਂ। ਤੇ ਇਸ ਤਰ੍ਹਾਂ ਫਿਰ ਚਲੋ ਸਮਾਂ ਲੰਘਦਾ ਗਿਆ। ਇੱਕ ਦਿਨ ਨਾ ਇਹਨਾਂ ਨੂੰ ਖਬਰ ਮਿਲਦੀ ਆ, ਇੱਕ ਤੇ ਪਿੰਡ ਹਰਿਆਣਾ ਵਾ ਹੁਸ਼ਿਆਰਪੁਰ ਦੇ ਵਿੱਚ, ਉੱਥੇ ਗਏ ਹੋਏ ਸੀ, ਇਹਨਾਂ ਨੂੰ ਖਬਰ ਮਿਲੀ ਗੁਲਾਬ ਕੌਰ ਜੀ ਨੂੰ, ਰਹਿਮਤ ਅਲੀ ਜੀ, ਜਗਤ ਰਾਮ ਜੀ, ਇਹ ਸਾਰੇ ਜਿਹੜੇ ਆ ਨਾ ਇਹ ਸਾਥੀ ਫੜੇ ਗਏ ਆ।
ਅੱਛਾ।
ਤੇ ਇਹਨਾਂ ਦਾ ਮੁਕਾਬਲਾ ਹੋਇਆ, ਤਿੰਨ ਸਾਥੀ ਮਾਰੇ ਗਏ ਤੇ ਕੁਝ ਭੱਜ ਗਏ ਆ, ਤੇ ਜਿਉਣ ਸਿੰਘ ਵੀ ਫੜੇ ਗਏ ਸਾਰੇ। ਤੇ ਇਹਨਾਂ ਨੂੰ ਬੜਾ ਦੁੱਖ ਹੋਇਆ। ਖੈਰ ਹੁਣ ਹੌਸਲਾ ਤਾਂ ਰੱਖਣਾ ਹੀ ਸੀ। ਤੇ ਚਲੋ ਇੱਕ ਦਿਨ ਘਰੇ ਸੀ ਤੇ ਕੁੰਡਾ ਖੜਕਿਆ ਤੇ ਹਰਨਾਮ ਸਿੰਘ ਟੁੰਡੀ ਲਾਟ ਜੀ ਆਏ। ਹਰਨਾਮ ਸਿੰਘ ਟੁੰਡੀ ਲਾਟ ਦਾ ਵੀ ਸ਼ਹੀਦਾਂ ਦੇ ਵਿੱਚ, ਕੁਰਬਾਨੀਆਂ ਦੇ ਵਿੱਚ ਬਹੁਤ ਵੱਡਾ ਨਾਂ ਹੈ। ਇਹ ਜਿਹੜੀ ਗਦਰ ਪਾਰਟੀ ਦੀ ਸਥਾਪਨਾ ਦੇ ਵਿੱਚ ਕਰਤਾਰ ਸਿੰਘ ਦੇ ਮੋਹਰੀ ਸਾਥੀਆਂ ਚੋਂ ਰਹੇ ਨੇ ਸਰਾਭਾ ਜੀ ਦੇ। ਤੇ ਟੁੰਡੀ ਲਾਟ ਇਹਨਾਂ ਨੂੰ ਤਾਂ ਕਹਿੰਦੇ ਵੀ ਇਹਨਾਂ ਦਾ ਬੰਬ ਬਣਾਉਂਦੇ ਸਮੇਂ ਇਹਨਾਂ ਦਾ ਇੱਕ ਹੱਥ ਉੱਡ ਗਿਆ ਸੀ।
ਅੱਛਾ ਜੀ।
ਤੇ ਤਾਂ ਇਹਨਾਂ ਦਾ ਨਾਮ ਹਰਨਾਮ ਸਿੰਘ ਟੁੰਡੀ ਲਾਟ ਪੈ ਗਿਆ ਸੀ। ਤੇ ਉਹਨਾਂ ਨੇ ਆ ਕੇ ਕਿਹਾ ਵੀ ਕਰਤਾਰ ਸਿੰਘ ਸਰਾਭਾ ਮਿਲਣ ਆ ਰਿਹਾ ਤੁਹਾਨੂੰ ਤੇ ਮਿਲਣਾ ਚਾਹੁੰਦੇ। ਤੇ ਇਹ ਬੜੇ ਖੁਸ਼ ਹੋਏ ਜਦੋਂ ਕਰਤਾਰ ਸਿੰਘ ਸਰਾਭਾ ਆਏ ਤੇ ਇਹਨਾਂ ਨੇ ਸਿਰ ਤੇ ਹੱਥ ਰੱਖਿਆ, ਉਹਨੂੰ ਕਿਹਾ, ਕਰਤਾਰਿਆ ਤੂੰ ਜੁਗ ਜੁਗ ਜੀਵੇਂ। ਤੇ ਉਹਨਾਂ ਨੇ ਕਿਹਾ, ਭੈਣੇ ਤੇਰੀ ਲੋੜ ਇੱਥੇ ਨਹੀਂ ਆ, ਤੂੰ ਇੰਜ ਕਰ, ਅਮਰ ਸਿੰਘ ਨੂੰ ਕਿਹਾ ਕਿ ਤੂੰ ਨਾ ਭੈਣ ਨੂੰ ਅੰਮ੍ਰਿਤਸਰ ਲੈ ਜਾ ਦਰਬਾਰ ਸਾਹਿਬ।
ਅੱਛਾ।
ਉੱਥੇ ਨਾ ਗੁਲਾਬ ਸਿੰਘ ਦਾ ਬੁੰਗਾ, ਉੱਥੇ ਛੱਡ ਆ ਬਸ।
ਹੁਣ ਉਹਨਾਂ ਨੇ ਪੁੱਛਿਆ ਵੀ ਕੀ ਕਰਨਾ ਕੀ ਨਹੀਂ ਕਰਨਾ, ਤੇ ਜੋ ਉਹਨਾਂ ਨੇ ਵਿਉਂਤਬੰਦੀ ਕੀਤੀ ਉਹਦੇ ਮੁਤਾਬਕ ਉਹ ਅੰਮ੍ਰਿਤਸਰ ਗੁਲਾਬ ਸਿੰਘ ਦੇ ਬੁੰਗੇ BibiGulabKaur ਨੂੰ ਛੱਡ ਗਿਆ।
ਅੱਛਾ ਜੀ।
ਤੇ ਚਲੋ ਉੱਥੇ ਬੈਠੇ ਸੀ, ਅਚਾਨਕ ਸ਼ਾਮ ਨੂੰ ਕੁੰਡਾ ਖੜਕਿਆ, ਠਕ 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 ਠਕ। ਇਹਨਾਂ ਨੇ ਬੂਹਾ ਖੋਲ੍ਹਿਆ ਤੇ ਅੱਗੇ ਕਰਤਾਰ ਸਿੰਘ ਖੜਾ ਸੀ, ਸਾਈਕਲ ਤੇ ਆਏ ਸੀ। ਉਹਨਾਂ ਨੇ ਹੱਥ 'ਚ ਰਸ ਤੇ ਦੁੱਧ ਸੀ ਤੇ ਇਹਨਾਂ ਨੂੰ ਦੱਸਿਆ ਵੀ ਰੱਖ ਲੈ, ਤੇ ਆਪ ਜਾ ਕੇ ਸੌਂ ਗਿਆ ਤੇ ਕਹਿੰਦਾ ਸਵੇਰੇ ਤਰਤੀਬ ਦੱਸਾਂਗੇ।
ਅੱਛਾ ਜੀ। ਅੱਛਾ ਜੀ।
ਚਲੋ ਜੀ, ਸਵੇਰੇ ਤਰਤੀਬ ਇਹ ਸੀ, ਉਹਨਾਂ ਨੇ ਨਾ ਸਾਈਕਲ ਮਗਰ ਬਿਠਾਇਆ ਬੀਬੀ ਨੂੰ, ਗੁਲਾਬ ਕੌਰ ਨੂੰ, ਤੇ ਮੋਚੀ ਬਾਜ਼ਾਰ ਹੈ ਅੰਮ੍ਰਿਤਸਰ 'ਚ, ਉਦੋਂ ਹੁੰਦਾ ਸੀ, ਕਾਫੀ ਮਸ਼ਹੂਰ ਸੀ।
ਅੱਛਾ ਜੀ।
ਉਹਦੇ ਵਿੱਚ ਦੀ ਲੰਘਦੇ ਲੰਘਦਿਆਂ ਸਾਰੀ ਗਦਰ ਪਾਰਟੀ ਦੀ ਉਹਨਾਂ ਨੇ ਵਿਉਂਤ ਬਣਾਈ ਵੀ ਆਪਾਂ ਨਾ ਇੰਝ ਆ ਕਿ ਇੱਥੇ ਇੱਕ ਮਕਾਨ ਕਿਰਾਏ 'ਤੇ ਲੈਣਾ ਵਾ। ਉਦੋਂ ਕਿਰਾਏ 'ਤੇ ਇਕੱਲੇ ਬੰਦੇ ਨੂੰ ਨਹੀਂ ਸੀ ਦਿੰਦੇ, ਵਿਆਹੇ ਬੰਦੇ ਨੂੰ ਦਿੰਦੇ ਸੀ।
ਅੱਛਾ।
ਤੇ ਇਹਨਾਂ ਨੇ ਨਾ ਫਿਰ ਕਿਹਾ ਵੀ ਇੱਕ ਇੰਦਰ ਸਿੰਘ ਨੂੰ ਆਪਣਾ ਪਤੀ ਬਣਾਇਆ ਫਿਰ।
ਅੱਛਾ ਜੀ। ਅੱਛਾ, ਫਿਰ ਪਤੀ ਬਣਾਇਆ।
ਹਾਂ, ਤੇ ਕਰਤਾਰ ਸਿੰਘ ਨੂੰ ਤੇ ਇੱਕ ਹੋਰ ਸਾਥੀ ਸੀ, ਉਹਨਾਂ ਨੂੰ ਆਪਣਾ ਮਤਲਬ ਭਰਾ ਬਣਾ ਲਿਆ। ਤੇ ਇੱਕ ਸਰਨਦਾਸ ਸੀ ਤੇ ਉਹਨਾਂ ਦੀ ਵਹੁਟੀ ਸੀ ਸੱਤਿਆਵਤੀ, ਤੇ ਉਹ ਵੀ ਇੱਕ ਕੱਪੜੇ ਦੇ ਵਪਾਰੀ ਬਣ ਗਏ।
ਅੱਛਾ ਜੀ। ਅੱਛਾ ਜੀ।
ਤੇ ਮੂਲ ਚੰਦ ਸਰਾਂ ਸੀ ਉੱਥੇ ਅੰਮ੍ਰਿਤਸਰ ਦੇ ਵਿੱਚ, ਉਹਦੇ ਵਿੱਚ ਰਹਿ ਕੇ ਨਾ ਇਹਨਾਂ ਨੇ ਮਤਲਬ ਕਿਰਾਏ 'ਤੇ ਲੈ ਲਿਆ ਤੇ ਉਹਨਾਂ ਨੇ ਐਡਵਾਂਸ ਜਿਹਨੂੰ ਕਹਿ ਦਿੰਦੇ ਨਾ, 20 ਰੁਪਏ ਕਿਰਾਇਆ ਜਿਹੜਾ ਨਾ ਮੌਕੇ 'ਤੇ ਮਤਲਬ ਉਹਨਾਂ ਨੂੰ ਅਗਰ ਪਹਿਲਾਂ ਐਡਵਾਂਸ ਦੇ ਤੌਰ 'ਤੇ ਪੇਸ਼ਗੀ ਦੇ ਦਿੱਤਾ ਕਿਰਾਏ ਦਾ।
ਅੱਛਾ। ਹਾਂਜੀ। ਅੱਛਾ ਜੀ। ਅੱਛਾ ਜੀ।
ਉੱਥੇ ਬਹਿ ਕੇ ਫਿਰ ਇਹ ਅੰਦਰ ਖਾਤੇ ਸਾਰੀਆਂ ਗਦਰ ਦੀਆਂ ਵਿਉਂਤਬੰਦੀਆਂ, ਬੰਬ ਤੇ ਕਿਵੇਂ ਗਦਰ ਕਰਨਾ ਵਾ, ਉਹ ਸਾਰੀਆਂ ਵਿਉਂਤਾਂ ਉਹਦੇ ਅੰਦਰ ਫਿਰ ਬਣਾਉਂਦੇ ਰਹੇ। ਤੇ ਉੱਥੇ ਨਾ ਜਦੋਂ ਉਹ ਮੂਲਚੰਦ ਸਰਾਏ ਦੇ ਵਿੱਚ ਇਹ ਰਹਿ ਰਹੇ ਸੀ ਤੇ ਅਚਾਨਕ ਇੱਕ 15-16 ਸਾਲ ਦਾ ਮੁੰਡਾ, ਲੂਹਾਂ ਜਿਹਾ ਮੁੰਡਾ ਆਇਆ, ਉਹਨੇ ਕਿਹਾ ਫਰਿਸਕੋ ਫਰਿਸਕੋ।
ਹਾਂਜੀ।
ਅੱਗੋਂ BibiGulabKaur ਨੇ ਵੀ ਕਿਹਾ ਫਰਿਸਕੋ। ਉਹਨੇ ਪਤਾ ਫਰਿਸਕੋ ਕੀ ਸੀ?
ਅੱਛਾ।
ਫਰਿਸਕੋ ਇਹਨਾਂ ਦਾ ਕੋਡ ਵਰਡ ਸੀ। ਫਰਿਸਕੋ, ਸਰਬਲੋ, ਲੋਟ ਬੱਦੀ, ਇਹਨਾਂ ਨੇ ਕੋਡ ਰੱਖੇ ਹੋਏ ਸੀ ਵੀ ਇਹ ਬੰਦਾ ਆਪਣਾ ਵਾ।
ਅੱਛਾ।
ਤੇ ਉਹ ਬਹੁਤ ਲੂਆਂ ਜਿਹਾ ਮੁੰਡਾ ਸੀ ਤੇ ਅਜੇ ਦਾੜ੍ਹੀ ਵੀ ਨਹੀਂ ਸੀ ਉੱਗੀ, ਮੁੱਛਾਂ ਵੀ ਨਹੀਂ ਸੀ ਉੱਗੀਆਂ।
ਅੱਛਾ ਜੀ।
ਤੇ ਉਹਨੇ ਆ ਕੇ ਖਬਰ ਦਿੱਤੀ ਵੀ ਬੀਬੀ ਆਪਣੇ ਇਸ ਜਗ੍ਹਾ ਦਾ ਪੁਲਿਸ ਨੂੰ ਪਤਾ ਲੱਗ ਗਿਆ ਵਾ ਤੇ ਉਹ ਛਾਪੇਮਾਰੀ ਕਰਨ ਆਉਣ ਹੀ ਲੱਗੀ ਆ, ਆਪਾਂ ਇੱਥੋਂ ਸਮਾਨ ਚੁੱਕੀਏ।
ਅੱਛਾ।
ਇਹ ਬੀਬੀ ਜੀ ਪਤਾ ਕੀ ਕਰਦੇ ਹੁੰਦੇ ਸੀ? ਇਹਨਾਂ ਨੇ ਕੰਮ ਸੀ ਵੀ ਇਹਨਾਂ ਨੇ ਨਾ ਚਰਖਾ ਡਾਹ ਕੇ ਤੇ ਉੱਥੇ ਬੈਠੇ ਰਹਿਣਾ ਬਾਹਰ, ਉਹ ਜਿੱਥੇ ਕਮਰਾ ਲਿਆ ਸੀ, ਚਰਖਾ ਕੱਤਦੇ ਰਹਿਣਾ, ਨਾਲ ਗਾਉਂਦੇ ਰਹਿਣਾ ਤੇ ਉੱਧਰੋਂ ਧਿਆਨ ਰੱਖਣਾ ਵੀ ਕੌਣ ਆ ਰਿਹਾ, ਕੀ ਆ ਰਿਹਾ।
ਅੱਛਾ। ਅੱਛਾ ਜੀ।
ਤੇ ਉਹ ਬੀਬੀ ਨੂੰ ਕੋਡ ਵਰਡ ਦੱਸ ਕੇ ਤੇ ਅੰਦਰ ਜਾ ਕੇ ਤੇ ਮਤਲਬ ਉਹ ਬੰਬ ਜਾਂ ਜੋ ਵੀ ਸਮੱਗਰੀ ਸੀ ਤਿਆਰ ਕਰਦੇ ਸੀ, ਪੈਂਫਲੇਟ ਬਣਾਉਂਦੇ ਸੀ, ਗਦਰ ਦੇ ਗੂੰਜ ਦੇ ਪਰਚੇ ਬਣਾਉਣੇ ਸੀ ਤੇ ਉਹ ਕਰਦੇ ਸੀ।
ਅੱਛਾ ਜੀ। ਅੱਛਾ ਜੀ।
ਫਿਰ ਬੀਬੀ ਨੂੰ ਹੁਣ ਕੋਈ ਰਾਹ ਨਾ ਸੁੱਝਿਆ, ਇਹਨਾਂ ਨੇ ਕੀ ਕੀਤਾ ਵੀ ਆਪਣਾ ਪੋਟਲੀਆਂ 'ਚ ਸਮਾਨ ਬੰਨਿਆ ਤੇ ਉਹ ਕਿਉਂਕਿ ਮੁੰਡਾ ਸੀ, ਉਹ ਕਹਿੰਦੀ ਵੀ ਹੁਣ ਤੂੰ ਬਚੇਂਗੀ ਕਿਵੇਂ, ਬਚੇਗਾ ਕਿਵੇਂ, ਤੂੰ ਇੰਜ ਕਰ, ਆਹ ਮੇਰਾ ਇੱਕ ਸੂਟ ਪਿਆ ਵਾ।
ਅੱਛਾ। ਹਾਂਜੀ।
ਤੇ ਉਹਦਾ ਸਰੀਰ ਪਤਲਾ ਸੀ, ਉਹਨੂੰ ਆਪਣਾ ਇੱਕ ਸੂਟ ਪਵਾਤਾ, ਵਾਲ ਉਹਦੇ ਪਿੱਛੇ ਕੁੜੀਆਂ ਵਾਂਗੂ ਬੰਨ੍ਹ ਤੇ ਗਠੜੀ ਚੁੱਕੀ ਤੇ ਇਹ ਚੁੱਪਚਾਪ ਮਤਲਬ ਇੱਕ ਭਾਈ ਅਮਰ ਸਿੰਘ ਦੇ ਜਿਹੜੇ ਇਹਨਾਂ ਦੇ ਭਰਾ ਬਣੇ ਸੀ, ਉਹਨਾਂ ਦੀ ਇੱਕ ਬੀਬੀ ਰਿਸ਼ਤੇਦਾਰ ਸੀ ਇੰਦਰ ਕੌਰ, ਉਹਨਾਂ ਦੇ ਪਿੰਡ ਆ ਗਏ।
ਅੱਛਾ।
ਫਿਰ ਜਲੰਧਰ ਗੱਡੀ 'ਚ ਬਹਿ ਕੇ ਕਿਸ ਤਰੀਕੇ ਤੇ ਨਿਕਲ ਆਏ ਉੱਥੋਂ ਤੇ ਫਿਰ ਗੱਡੀ 'ਚ ਬਹਿ ਕੇ ਇੰਦਰ ਕੌਰ ਜੀ ਦੇ ਘਰ ਆ ਗਏ।
ਅੱਛਾ। ਅੱਛਾ ਜੀ।
ਜਦੋਂ ਸਾਰੇ ਥਾਂ 'ਤੇ ਛਾਪੇਮਾਰੀ ਸ਼ੁਰੂ ਹੋ ਗਈ ਤੇ ਸਾਰੇ Ghadri ਇੱਧਰ ਉੱਧਰ ਮਤਲਬ
ਹਾਂਜੀ।
ਵੱਖਰੇ ਵੱਖਰੇ ਹੋ ਗਏ ਤੇ ਕਰਤਾਰ ਸਿੰਘ ਸਰਾਭਾ ਜੀ ਨੇ ਚਿੱਠੀ ਦੇ ਰਾਹੀਂ ਨਾ ਇਹਨਾਂ ਦੀ BibiGulabKaur ਦੀ ਡਿਊਟੀ ਲਾਤੀ ਕਿ ਤੁਸੀਂ ਨਾ ਅੱਡ ਅੱਡ ਗਦਰੀਆਂ ਨੂੰ ਇਕੱਠੇ ਕਰਨਾ। ਤੇ ਇਹ ਇੱਕ ਸੋਢੀ ਸਾਹਿਬ ਹੁੰਦੇ ਸੀ, ਉਹਨਾਂ ਦੀ ਪੁੱਤਰੀ ਸੀ ਬੀਬੀ ਰਘਬੀਰ ਕੌਰ, ਤੇ ਉਹਨਾਂ ਦੇ ਨਾਂ ਤੇ ਵੀ ਉਹਨਾਂ ਨੇ ਖੱਤ ਲਿਖਿਆ ਸੀ ਵੀ ਕਿਉਂਕਿ ਸਿੱਧੀ ਜਾਣਕਾਰੀ ਤਾਂ ਹੁੰਦੀ ਨਹੀਂ, ਕੋਈ ਸੋਰਸ ਚਾਹੀਦਾ ਤਾਂ ਖੱਤ ਰਾਹੀਂ ਦੱਸਦੇ ਸੀ ਵੀ BibiGulabKaur ਹੈ। ਤੇ ਇਹ ਸਾਰੇ ਗਦਰੀਆਂ ਨੂੰ ਇਕੱਠਾ ਕਰਨ ਲਈ ਨਾ ਤੇ ਉਹਨਾਂ ਕੋਲ ਹਸਨਪੁਰ ਪਿੰਡ ਸੀ, ਹਸਨਪੁਰ ਸੋਢੀ, ਉੱਥੇ ਜਾ ਕੇ ਇਹ ਬੀਬੀ ਰਘਬੀਰ ਕੌਰ ਜੀ ਨੂੰ ਮਿਲੇ ਤੇ ਉਹਨਾਂ ਨੂੰ ਸਾਰਾ ਦੱਸਿਆ।
ਅੱਛਾ ਜੀ।
ਉੱਥੇ ਉਹਨਾਂ ਨੂੰ ਪਤਾ ਲੱਗਾ ਵੀ ਗਦਰੀਆਂ ਨੇ ਨਾ ਅਸਲਾ ਹਥਿਆਰ ਲੈਣ ਲਈ ਇੱਕ ਫੌਜ ਦੇ ਰਸਾਲਦਾਰ ਨਾਲ, ਰਸਾਲਦਾਰ ਗੰਡਾ ਸਿੰਘ, ਉਹਨਾਂ ਦੇ ਨਾਲ ਸੰਪਰਕ ਕੀਤਾ ਸੀ। ਤੇ ਉਹ ਗੰਡਾ ਸਿੰਘ ਦਾ ਉਹਨਾਂ ਨੂੰ ਬਾਅਦ ਚ ਪਤਾ ਲੱਗਾ ਕਿ ਉਹ ਇਹ ਇਸੇ ਦੌਰਾਨ ਹੀ ਨਾ ਸਾਰੀ ਜਦੋਂ ਛਾਪੇਮਾਰੀ ਹੋ ਰਹੀ ਸੀ ਤੇ 25 ਮਾਰਚ 1915 ਨੂੰ ਰਹਿਮਤ ਅਲੀ ਵਜੀਦਕੇ ਹੋਰ ਉਹਨਾਂ ਦੇ ਸਾਥੀਆਂ ਨੂੰ, ਪੰਜ ਛੇ ਸਾਥੀਆਂ ਨੂੰ ਫਾਂਸੀ ਦੇ ਦਿੱਤੀ ਗਈ।
ਹਾਂਜੀ। ਅੱਛਾ।
ਉਸ ਤੋਂ ਬਾਅਦ 26 ਮਾਰਚ ਨੂੰ ਕਾਂਸ਼ੀ ਰਾਮ ਮੜੋਲੀ ਹੋਰਾਂ ਨੂੰ, ਜਿਉਣ ਸਿੰਘ ਹੋਰਾਂ ਨੂੰ, ਇਹਨਾਂ ਨੂੰ ਵੀ ਫਾਂਸੀ ਦੇ ਦਿੱਤੀ। ਇਹਨਾਂ ਨਾਲ ਵਿਚਾਰੇ ਟੁੱਟ ਗਏ। ਪਰ ਇਸੇ ਦੌਰਾਨ ਹੀ ਕਰਤਾਰ ਸਿੰਘ ਸਰਾਭਾ ਨੇ ਇੱਕ BibiGulabKaur ਨੂੰ ਤੇ ਰਘਬੀਰ ਕੌਰ ਨੂੰ ਇੱਕ ਖੱਤ ਲਿਖਿਆ। ਉਹਦੇ ਵਿੱਚ ਉਹਨਾਂ ਨੇ ਲਿਖਿਆ ਵੀ ਇਹ ਸਾਰਿਆਂ ਦੀ ਫਾਂਸੀ ਦਾ ਕਾਰਨ ਤੇ ਸਾਰੀ ਜਿੰਨੀ ਵੀ ਇਹਨਾਂ ਨੇ ਮੁਖਬਰੀ ਆ, ਇਹ ਸਾਰੀ ਇੱਕ ਰਸਾਲਦਾਰ ਗੰਡਾ ਸਿੰਘ ਨੇ ਕੀਤੀ ਆ।
ਅੱਛਾ ਜੀ।
16 ਨਵੰਬਰ 1915 ਨੂੰ ਨਾ ਕਰਤਾਰ ਸਿੰਘ ਸਰਾਭਾ, ਵਿਸ਼ਨੂੰ ਗ੍ਰੇਸ਼ ਪਿੰਗਲੇ, ਇਹਨਾਂ ਸਾਰੇ ਸਾਥੀਆਂ ਨੂੰ ਵੀ ਫਾਂਸੀ ਦਾ ਹੁਕਮ ਹੋ ਗਿਆ।
ਅੱਛਾ ਜੀ।
ਤੇ ਵਿਚਾਰੇ ਟੁੱਟ ਗਏ ਅੰਦਰੋਂ ਕਿ ਸਾਰੀ ਟੀਮ ਹੀ, ਸਾਰਾ ਇਹਨਾਂ ਦਾ ਜਿੰਨੇ ਵੀ Ghadri ਯੋਧੇ ਸੀ ਸਾਰੇ ਤੇ ਫੜੇ ਗਏ ਤੇ ਕਈਆਂ ਨੂੰ ਫਾਂਸੀ ਦੇ ਦਿੱਤੀ ਗਈ।
ਹਾਂਜੀ।
ਤੇ ਬੀਬੀ ਰਘਬੀਰ ਕੌਰ ਨੇ ਪਤਾ ਕੀ ਕੀਤਾ? ਉਹ ਜਿਹੜਾ ਖਤ ਆਇਆ ਸੀ ਨਾ ਕਰਤਾਰ ਸਿੰਘ ਸਰਾਭਾ ਜੀ ਦਾ ਵੀ ਇਹ ਸਾਰੇ ਕੁਛ ਦਾ ਜਿਹੜਾ ਅਸਲ ਜ਼ਿੰਮੇਵਾਰ ਰਸਾਲਦਾਰ ਗੰਡਾ ਸਿੰਘ ਹੈ, ਉਹਨਾਂ ਨੇ ਰਸਾਲਦਾਰ ਗੰਡਾ ਸਿੰਘ ਦੇ ਪਿੰਡ ਜਾ ਕੇ ਤੇ ਉਹਦੇ ਗੋਲੀ ਮਾਰਤੀ ਉਸੇ ਦਿਨ ਹੀ ਜਿੱਦਣ ਇਹਨਾਂ ਨੂੰ ਫਾਂਸੀ ਹੋਣੀ ਸੀ, ਤੇ ਉਹਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ।
ਹਾਂਜੀ। ਹਾਂਜੀ। ਅੱਛਾ।
ਤੇ ਇਹ ਸੀ ਬੀਬੀ ਰਘਬੀਰ ਕੌਰ ਦੀ ਵੀ ਕੁਰਬਾਨੀ।
ਹਾਂਜੀ।
ਫਿਰ ਕੀ ਹੋਇਆ ਕਿ BibiGulabKaur ਦੇ ਵੀ ਵਾਰੰਟ ਜਾਰੀ ਹੋ ਗਏ ਤੇ ਬੇਲਾ ਸਿੰਘ ਇੱਕ ਮੁਖਬਰ ਹੁੰਦਾ ਸੀ, ਉਹਦੇ ਮੁਖਬਰੀ ਤੇ ਇਹਨਾਂ ਨੂੰ ਕੋਟਲਾ ਨੌ ਸਿੰਘ ਪਿੰਡ ਤੋਂ ਗ੍ਰਿਫਤਾਰ ਕਰ ਲਿਆ। ਹੁਣ ਇਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ 'ਚ ਭੇਜਤਾ।
ਅੱਛਾ ਜੀ।
ਜੇਲ੍ਹ ਭੇਜਤਾ, ਲਾਹੌਰ ਦੇ ਸ਼ਾਹੀ ਕਿਲ੍ਹੇ ਦੇ ਵਿੱਚ ਇਹਨਾਂ ਨੂੰ ਕੈਦ ਕੀਤਾ।
ਅੱਛਾ ਜੀ।
ਉੱਥੇ ਇੱਕ ਵਾਰਡਨ ਸੀ, ਮਤਲਬ ਵਾਰਡਨ ਨਹੀਂ ਸੀ, ਉੱਥੇ ਜਿਹੜੀ ਕੈਦੀਆਂ ਦੀ ਉਹ ਕਰਦੀ ਦੇਖਭਾਲ ਜਾਂ ਸਾਰਾ ਕੁਝ ਕਰਦੀ ਸੀ, ਉਹ ਸੀ ਬੀਬੀ ਨੂਰਾਂ। ਉਹ ਬੀਬੀ ਨੂਰਾਂ ਨੇ ਮਤਲਬ ਇਹਨਾਂ ਨੂੰ ਬਹੁਤ ਟੌਰਚਰ ਕੀਤਾ ਗਿਆ, ਇਹਨਾਂ ਨੂੰ ਬੁਰੀ ਤਰ੍ਹਾਂ ਕੁੱਟਿਆ ਗਿਆ, ਬਕਾਉਣ ਦੀ ਕੋਸ਼ਿਸ਼ ਕੀਤੀ, ਪਰ ਇਹਨਾਂ ਨੇ ਮੂੰਹ ਨਹੀਂ ਆਪਣਾ ਖੋਲ੍ਹਿਆ।
ਅੱਛਾ ਜੀ। ਅੱਛਾ ਜੀ।
ਤੇ ਉਹ ਬੀਬੀ ਨੂਰਾਂ ਸੀ, ਉਹ ਬਹੁਤ ਖਤਰਨਾਕ ਸੀ। ਉਹਨਾਂ ਨੇ ਢਿੱਡ 'ਚ ਲੱਤਾਂ ਮਾਰੀਆਂ, ਮੂੰਹ 'ਤੇ ਮਾਰੀਆਂ, ਖੂਨ ਨਿਕਲ ਆਇਆ।
ਅੱਛਾ ਜੀ।
ਉਹ ਆ ਮੁੜ ਕੇ ਉਹ ਬਹੁਤ ਬਿਮਾਰ ਹੋ ਗਏ ਤੇ ਉਹਨਾਂ ਨੂੰ ਹਸਪਤਾਲ ਭਰਤੀ ਕਰਾਇਆ। ਬਾਅਦ 'ਚ ਉਹ ਕਹਿੰਦੀ ਵੀ ਮੈਂ ਤਾਂ ਸਾਰਾ ਵਾਰਡਨ ਦੇ ਕਹਿਣ 'ਤੇ ਕੀਤਾ ਸੀ, ਨਬੀ ਖਾਨ ਦੇ, تے اوہ نبی خان جیہڑا وارڈن سی، اوہ مکر گیا بئی میں تے تینوں کہیا نہیں سی بئی اینا مار، کیونکہ جے کجھ ہو جاندا تے ایہناں دے کھاتے پے جانا سی۔ تے اوہ فیر ہولی ہولی بی بی جدوں اوہناں نوں ہسپتال بھرتی کر دتا، بی بی نوراں دی نال ڈیوٹی ہوندی سی۔ تے ایہہ فیر اودوں وی غدر دے گانے بی بی نوراں نوں سناؤندے رہے۔ فیر بی بی نوراں معافی منگی بئی مینوں معاف کر دے، میرے کول غلط ہو گیا۔ تے فیر ہسپتالوں چھٹی آ گئی۔ چھٹی ہو گئی تے ایہناں نوں مطلب جیل توں وی ایہناں دی، کیونکہ کجھ لبھا نہیں تے اوہ نہیں ہویا۔ ایہہ فیر جیل توں چھٹ کے پنڈ کوٹلا نودھ سنگھ آ گئے تے امر سنگھ وی اوتھے رہندے سی۔ تے ایہناں دی طبیعت فیر کیونکہ اوتھوں ٹارچر ہویا سی تے سارا کتے اوتھے کتے کوئی سٹ زیادہ وج گئی، طبیعت زیادہ ٹھیک نہیں سی رہندی۔ ایہہ فیر اوتھے چرخہ لے کے تے بیٹھے رہندے تے کتدے رہندے تے نالے گیت گاؤندے رہندے۔ تے اک دن امر سنگھ نے کہیا بئی ایتھے نال دے پنڈ چ حکیم ہے دنی چند، تے تہانوں میں اوہدے کول لے جانا، کوئی دوا دارو نال شاید ٹھیک ہو جے۔ تے اوہ حکیم کول لے گئے۔ حکیم نے پہلاں دوا دارو دتی تے جدوں باقی سارے چل گئے نا، ہاں جی۔ تے اوہنے امر سنگھ نوں کہیا کہ ایہہ بی بی the ناں بھین گلاب کور ہے؟ اوہ حیران رہ گیا، کہندا، ہاں، پر تہانوں کیویں پتا؟ اوہنے دسیا، کہندا، میں اصل چ حکیم نہیں، میں کرم سنگھ ہاں تے آہ میرا ساتھی ہے دھرم سنگھ۔
اچھا جی۔
اوہ دوویں Ghadri سی تے اوہ بی بی اوہناں نوں ویکھ کے فیر اوہناں دی روح چ جان چ جان آئی تے اوہ بڑی خوش ہوئی بئی گدریاں نوں بئی کوئی تے بچے آ تے کجھ تے ایدھر اودھر ہوئے آ۔ فیر ہرنام سنگھ جی سی جیہڑے نا، اوہ جیل چوں چھٹ کے اک دن آئے تے اوہناں نے نا آ کے ایہناں دے گھر ملن آئے BibiGulabKaur نوں۔
اچھا جی۔
تے اوہناں نے نا آ کے سوچنا دتی بئی 23 مارچ نوں شہید bhagatsingh, راجگرو تے سکھدیو نوں پھانسی دا حکم ہو گیا تے کجھ دناں دی گل ہی سی۔ اوہ بی بی نے، مطلب، دیش دے مہان یودھے سی، سارا کجھ تتر بتر گیا جیہڑا سپنا لیا سی آزادی لئی۔ اوہ اوہناں تے من تے گل تے لگ گئی۔ اوہناں نوں پھانسی تے ہو گئی، پر 25-26 جیہڑا مارچ سی 1931، اوہناں توں 2 دناں بعد ہی اینا کہہ کے کہ انگریزو، ہن تہاڈی بادشاہت دے دن پگ گئے، تے ایہناں نے فیر شہادت دے دتی۔ ایہہ سدا دی نیند سوں گئے تے دیش لئی قربانی دی اک انوکھی مثال بنے BibiGulabKaur, جنہاں بارے بہت گھٹ لوک جاندے نیں، اوہناں دی کنی وڈی دین سی، کس کس طریقے نال اوہناں نے گدریاں دی مدد کیتی۔ کیونکہ بی بی سدھے طور تے تاں نہیں سی لڑ سکدے، پر اسدھے طور تے اوہناں دے مطلب کماں نوں انجام دینا، سرے تک، منزل تک پہنچاؤنا۔ ایہہ بی بی Ghadri گلاب کور بخشی والا وی کہندے نیں ایہناں نوں۔ تسیں اتہاس چ وی جا سکدے ہو۔ ایہہ میں سکھدیو رام سکھی جی دی کتاب دے حوالے نال کہہ رہیا، جس چ ایہہ کس مٹی دیاں بنیاں نیں ویرانگنائیں، دیش دیاں مہان عورتاں۔ کہندے نیں، वक्त गुलशन पर पड़ा तो लहू हमने दिया, बहार आई तो कहते हैं तेरा काम नहीं। ਸੋ ਇਹ ਹਾਲਤ ਹੈ ਸਾਡੇ ਅੱਜ ਦੇਸ਼ ਭਗਤਾਂ ਨੂੰ ਲੋਕੀ, ਕਿਉਂਕਿ ਜਿਹੜਾ ਆਪਣੇ ਪੁਰਖਿਆਂ ਨੂੰ, ਆਪਣੇ ਸ਼ਹੀਦਾਂ ਨੂੰ, ਆਪਣੇ ਸੂਰਬੀਰਾਂ ਨੂੰ ਯਾਦ ਰੱਖਦਾ, ਉਹੀ ਕੌਮਾਂ ਸਦਾ ਜਿੰਦਾ ਰਹਿੰਦੀਆਂ ਨੇ। ਸੋ ਉਹਨਾਂ ਨੂੰ ਜਿੰਦਾ ਰੱਖਣ ਦੇ ਲਈ ਹੀ ਅਸੀਂ ਇਹ ਇੱਕ ਲੜੀ ਸ਼ੁਰੂ ਕੀਤੀ ਹੈ। ਚੰਗਾ ਲੱਗੇ ਤੇ ਇਹਨਾਂ ਨੂੰ ਲੋਕਾਂ ਤੱਕ ਸਾਂਝਿਆਂ ਕਰਨਾ, ਇਹ ਚੋਂ ਜਾਣਕਾਰੀ ਮਿਲੇ ਜਾਂ ਕਿਸੇ ਦੇ ਜੋਸ਼ ਭਰੇ ਜਾਂ ਦੇਸ਼ ਲਈ ਕੁਛ ਕਰਨ ਦਾ, ਮਰਨ ਦਾ, ਮਿਟਣ ਦਾ, ਮੁਹੱਬਤ ਦਾ ਜਜ਼ਬਾ ਉੱਠੇ। ਤੇ ਅਸੀਂ ਸ਼ੁਕਰਗੁਜ਼ਾਰ ਹਾਂ ਤੁਹਾਡੇ ਕਿ ਤੁਸੀਂ ਇਹਨੂੰ ਪਿਆਰ ਦਿਓ ਰੱਜ ਕੇ। ਗੁਰਿੰਦਰ ਮਕਨਾ ਸ਼ੋਅ ਦੇ ਵਿੱਚ ਤੁਹਾਨੂੰ ਇਹੋ ਜਿਹੀਆਂ ਨਾਯਾਬ, ਵੱਖਰੀਆਂ, ਵਿਚਿੱਤਰ, ਅਨੋਖੀਆਂ ਸੂਰਬੀਰਤਾ ਦੀਆਂ ਗਾਥਾਵਾਂ ਸੁਣਨ ਨੂੰ ਮਿਲਣਗੀਆਂ। ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡੇ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ ਜੀ।
ਸ਼ੁਕਰੀਆ।